ਸਰੋਤਿਓ, ਸਵਾਗਤ ਪ੍ਰੋਗਰਾਮ RadioOPD. ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ, ਮੈਂ ਪ੍ਰਿਤਪਾਲ ਮਹਾਰਾਣਾ। ਸਰੋਤਿਓ, ਜਿਸ ਤਰ੍ਹਾਂ ਕਿ RadioOPD programme 'ਚ ਹੁਣ ਮੌਸਮ ਦੀ ਗੱਲ ਕਰਦੇ ਹਾਂ ਕਿ ਮੌਸਮ ਦੇ ਬਦਲਾਅ ਦੇ ਨਾਲ ਕਈ ਤਰ੍ਹਾਂ ਦੀਆਂ ਅਲਾਮਤਾਂ ਦੇ ਵੱਲ ਸਾਡਾ ਫਿਕਰ ਹੁੰਦਾ ਔਰ ਜੇਕਰ Punjab ਦੀ ਗੱਲ ਕਰੀਏ ਜਾਂ ਫਿਰ Punjab ਤੋਂ ਬਾਹਰ ਹੋਰ ਮੁਲਕਾਂ ਦੀ ਵੀ ਗੱਲ ਕਰੀਏ, ਜਿੱਥੇ ਜਿੱਥੇ ਸਾਡੇ ਪੰਜਾਬੀ ਸਰੋਤੇ ਸਾਨੂੰ ਸੁਣਦੇ ਆ, ਸਿਹਤ ਦੇ ਨਾਲ ਕੁਝ ਫਿਕਰ ਸਾਡੇ ਮਨ ਅੰਦਰ ਚੱਲਦੇ ਰਹਿੰਦੇ ਹੁੰਦੇ ਆ। ਅਤੇ ਫਿਰ ਅਸੀਂ ਇਹ ਵੀ ਸੋਚਦੇ ਹਾਂ ਕਿ ਜਦੋਂ ਸਾਨੂੰ ਉਹਦਾ ਹੱਲ ਮਿਲਦਾ ਹੈ, ਉਹਦਾ ਸੋਲਿਊਸ਼ਨ ਮਿਲਦਾ, ਅਤੇ ਉਹ ਫਿਰ ਹੱਲ ਹੈ ਜਿਹੜਾ ਸੋਲਿਊਸ਼ਨ ਹੈ, ਅਸੀਂ ਆਪਣੇ ਤੱਕ ਵੀ ਨਹੀਂ ਰੱਖਦੇ, ਉਹ ਸੁਨੇਹਾ ਅਸੀਂ ਹੋਰਾਂ ਨਾਲ ਵੀ ਸਾਂਝਾ ਕਰਦੇ ਹਾਂ। ਸੋ ਇਸ ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਨਾਲ ਪਹੁੰਚੇ ਨੇ ਡਾਕਟਰ ਗੁਰਪ੍ਰੀਤ ਕੌਰ, ਜੋ ਕਿ ਸਿਹਤ ਸੰਬੰਧੀ ਬਦਲਦੇ ਮੌਸਮ ਦੇ ਵਿੱਚ ਕੀ ਕੀ ਸਮੱਸਿਆਵਾਂ ਹੋ ਸਕਦੀਆਂ ਨੇ ਅਤੇ ਫਿਰ ਕੀ ਉਹਦਾ ਹੱਲ ਕੀਤਾ ਜਾ ਸਕਦਾ ਹੈ, ਉਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਸਮੱਸਿਆਵਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਨਾ ਸਾਡੇ ਖਾਣ ਪੀਣ ਦੇ ਢੰਗ ਤੋਂ ਉਤਪੰਨ ਹੁੰਦੀਆਂ ਨੇ। ਬਹੁਤ ਸਾਰੀਆਂ ਐਸੀਆਂ ਅਸੀਂ ਖਾਣ ਪੀਣ ਦੇ ਜਾਂ ਫਿਰ ਸਾਡੀ ਜ਼ਿੰਦਗੀ ਦੀ ਜਿਹੜੀ ਲਾਈਫ ਸਟਾਈਲ ਹੈ, ਜਿਉਣ ਦਾ ਢੰਗ ਹੈ ਜਿਹੜਾ, ਉਹਦੇ ਵਿੱਚ ਥੋੜ੍ਹੇ ਜਿਹੇ ਬਦਲਾਅ ਕਰਨ ਦੀ ਲੋੜ ਹੁੰਦੀ ਆ। ਲਓ ਜੀ, ਡਿਟੇਲ 'ਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਗੁਰਪ੍ਰੀਤ ਕੌਰ ਜੀ, ਤੁਹਾਡਾ ਪ੍ਰੋਗਰਾਮ 'ਚ ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਸਰ।
ਜੀ, ਅੱਜ ਜਿਸ ਤਰ੍ਹਾਂ ਕਿ ਹੁਣ ਮੌਸਮ ਦੀ ਗੱਲ ਹੁੰਦੀ ਆ, ਸਰਦੀਆਂ ਪਈਆਂ, ਕਈ ਲੋਕ ਆਂਹਦੇ ਆ ਕਿ ਸਰਦੀਆਂ ਇਸ ਵਾਰ ਠੰਡ ਥੋੜ੍ਹੀ ਘੱਟ ਪਈ, ਇਹ ਮੰਨਿਆ ਜਾ ਰਿਹਾ। ਗਰਮੀ ਦਾ ਮੌਸਮ ਬਦਲਦਾ ਹੈ ਤਾਂ ਫਿਕਰ ਇਹ ਹੁੰਦੇ ਆ ਕਿ ਕਈ ਵਾਰ ਬੱਚਿਆਂ ਦਾ ਵੀ ਫਿਕਰ ਹੁੰਦਾ ਬਦਲਦੇ ਮੌਸਮ ਦੇ ਵਿੱਚ, ਜਾਂ ਫਿਰ ਬਜ਼ੁਰਗ ਹੈ ਉਹਨਾਂ ਦੇ ਵੱਲ ਧਿਆਨ ਦੇਣ ਦੀ ਲੋੜ ਹੁੰਦੀ ਆ, ਮਨ ਵਿੱਚ ਇਹ ਚੱਲਦਾ ਹੁੰਦਾ। ਔਰ ਕੁਛ ਕਈ ਵਾਰ ਅਲਰਜੀਜ਼ ਜਾਂ ਫਿਰ ਇਹ ਮੌਸਮ ਦੇ ਬਦਲਾਅ ਦਾ ਅਸਰ ਹੈ ਜਿਹੜਾ ਸਾਡੀ ਬਾਡੀ 'ਤੇ, ਉਹ ਨਜ਼ਰ ਵੀ ਆ ਰਿਹਾ ਹੁੰਦਾ। ਪਰ ਜੜ੍ਹ ਦੀ ਗੱਲ ਕਰੀਏ, ਸਾਡਾ ਅੰਦਰਲਾ ਸਟੈਮਨਾ ਹੈ ਜਿਹੜਾ ਸਾਡਾ ਸਰੀਰ ਹੈ, ਸ਼ਕਤੀਆਂ, ਜਦੋਂ ਵੀ ਇਹ ਬਾਹਰੋਂ ਮੌਸਮ ਦਾ ਅਸਰ ਆਉਂਦਾ ਉਹਦੇ ਨਾਲ ਇਹ ਜਦੋਂ ਬਚਾਅ ਕਰਨਾ, ਸਾਡੀ ਇਮਿਊਨਿਟੀ ਸਿਸਟਮ ਹੈ ਜਿਹੜਾ ਜਿਹਨੇ ਸੁਰੱਖਿਆ ਕਰਨੀ ਹੈ, ਇਹ ਕਿੰਨਾ ਕੁ ਸਟਰੋਂਗ ਹੈ ਜਾਂ ਕਿੰਨਾ ਕੁ ਹੋਣਾ ਚਾਹੀਦਾ। ਜਦੋਂ ਅਸੀਂ ਤੁਲਨਾ ਕਰਦੇ ਹਾਂ ਸਾਡੀ ਪਹਿਲਾਂ ਦੀ ਪੀੜ੍ਹੀ ਦੇ ਨਾਲ, ਉਦੋਂ ਕਿਸ ਤਰ੍ਹਾਂ ਦਾ ਸੀਗਾ, ਉਦੋਂ ਖਾਣ ਪੀਣ ਕਿਸ ਤਰ੍ਹਾਂ ਦਾ ਸੀ ਔਰ ਕਿੰਨਾ ਕੁ ਅਸੀਂ ਤੇਜ਼ੀ ਨਾਲ ਅੱਗੇ ਵਧਦੇ ਵਧਦੇ ਕਿਹੜੀਆਂ ਕਿਹੜੀਆਂ ਚੀਜ਼ਾਂ ਛੱਡ ਚੁੱਕੇ ਹਾਂ, ਯਾਨੀ ਕਿ ਸਾਡੀ ਖੁਰਾਕ ਹੈ। ਡਾਕਟਰ ਗੁਰਪ੍ਰੀਤ ਕੌਰ ਜੀ, ਅੱਜ ਦੀ ਖੁਰਾਕ ਸਾਡੀ ਪਹਿਲਾਂ ਦੀ ਖੁਰਾਕ ਨਾਲੋਂ ਬਦਲ ਗਈ ਹੈ, ਉਹਦਾ ਅਸਰ ਕੀ ਆ?
ਹਾਂਜੀ, ਇਹ ਬਹੁਤ ਸੋਹਣਾ ਸਵਾਲ ਪੁੱਛਿਆ ਤੁਸੀਂ ਸਰ। ਇਹ ਮੇਰੇ ਜ਼ਿਆਦਾ ਵੱਡਾ ਮਕਸਦ ਇਹੀ ਆ ਕਿ ਆਪਾਂ ਲੋਕਾਂ ਨੂੰ ਬਿਨਾਂ ਦਵਾਈਆਂ ਤੋਂ ਠੀਕ ਕਰੀਏ।
ਜੀ।
ਅਤੇ ਪਰ ਉਵੇਂ ਤਾਂ ਚਲੋ ਜਿਹੜਾ Punjab ਦਾ ਮਾਹੌਲ ਸੀਗਾ ਅੱਜ ਤੋਂ ਪਹਿਲਾਂ ਵਾਲਾ ਹੈ ਨਾ, ਉਹ ਸਭ ਤੋਂ ਸੋਹਣਾ, ਕਿਉਂਕਿ ਇੱਥੇ ਮੌਸਮ ਜਿਹੜੇ ਨੇ ਉਹ ਬੜੇ ਸੋਹਣੇ ਨੇ।
ਜੀ।
ਚਾਰ ਮੌਸਮ ਸਾਨੂੰ ਅਸੀਂ ਦੇਖਦੇ ਹਾਂ, ਹੈ ਨਾ। ਮਤਲਬ ਹੁਣ ਦਾ ਮੌਸਮ ਬੇਸ਼ੱਕ ਉਸ ਤਰ੍ਹਾਂ ਦੇ ਨਹੀਂ ਰਹੇ ਜਿਸ ਤਰ੍ਹਾਂ ਸਾਡੇ ਬਜ਼ੁਰਗਾਂ ਨੇ ਮਹਿਸੂਸ ਕੀਤੇ ਨੇ। ਅਤੇ ਉਸ ਦੇ ਵਿੱਚ ਇਹ ਸੀਗਾ ਕਿ ਸਭ ਤੋਂ ਵਧੀਆ ਡਾਕਟਰ ਜਿਹੜਾ ਹੈਗਾ, the best doctor is in the sky, ਉਹ ਸੂਰਜ ਹੈ।
ਜੀ।
ਅਤੇ ਉਹ ਡਾਕਟਰ ਤੋਂ ਅਸੀਂ ਬੜੇ ਦੂਰ ਹੋ ਗਏ। ਇਨਡੋਰ ਲਾਈਫ ਸਟਾਈਲ ਹੋ ਗਿਆ, ਸਾਡੇ ਵਿਹੜੇ ਬੜੇ ਵੱਡੇ ਹੋ ਗਏ, ਬੜੇ ਵਿਹੜੇ ਬੜੇ ਛੋਟੇ ਹੋ ਗਏ ਅਤੇ ਘਰ ਬਹੁਤ ਵੱਡੇ ਹੋ ਗਏ।
ਜੀ। ਹੂੰ ਹੂੰ
ਅਤੇ ਅਸੀਂ ਮਤਲਬ ਜਿਹੜਾ ਲਿਵਿੰਗ ਸਟਾਈਲ ਇੰਨਾ ਚੇਂਜ ਹੋ ਗਿਆ ਕਿ ਬਾਥਰੂਮ ਟੋਇਲਟਸ ਵੀ ਸਾਡੇ ਕਮਰਿਆਂ ਦੇ ਨਾਲ ਅਟੈਚਡ ਨੇ। ਅਤੇ ਹੁਣ ਜਿਹੜੀ ਟਹਿਲ ਕਦਮੀ ਆ ਜਾਂ ਤੁਰਨ ਫਿਰਨ ਦੀ ਆਦਤ ਦਿਨੋਂ ਦਿਨ ਉਹ ਘੱਟਦੀ ਜਾ ਰਹੀ ਹੈ, ਸਟੈਪਸ ਘੱਟਦੇ ਜਾ ਰਹੇ ਨੇ।
ਹੂੰ
ਅਸੀਂ ਇਨਡੋਰ ਲਾਈਫ ਸਟਾਈਲ ਨੇ ਸਾਨੂੰ ਧੁੱਪ ਤੋਂ ਦੂਰ ਕੀਤਾ, ਉਸ ਬੈਸਟ ਡਾਕਟਰ ਤੋਂ ਦੂਰ ਕੀਤਾ। ਫਿਰ ਜਿਹੜੀ ਧਰਤੀ ਹੈ, ਜਿਹੜੀ ਸਾਨੂੰ ਹੀਲ ਕਰਦੀ ਆ, ਜਿਹਦੇ ਵਿੱਚ ਬੇਸ਼ਕੀਮਤੀ ਇਲੈਕਟ੍ਰੋਨਸ ਨੇ, ਨੰਗੇ ਪੈਰੀ ਤੁਰਨ ਦਾ ਜਿਹੜਾ ਰਿਵਾਜ਼ ਹੀ ਖਤਮ ਹੋ ਗਿਆ ਅਤੇ ਕੰਮ ਕਰਨ ਦਾ ਉਹ ਢੰਗ ਹੀ ਬਦਲ ਲਿਆ ਸੀ।
ਹੂੰ
ਵਿਹੜਿਆਂ ਵਿੱਚ ਮਾਰਬਲਸ ਫਰਸ਼ ਲਾ ਲਏ ਨੇ, ਹੈ ਨਾ।
ਹੂੰ ਜੀ।
ਤਾਂ ਉਹ ਕਨੈਕਸ਼ਨ ਸਾਡਾ ਉੱਥੋਂ ਧਰਤੀ ਨਾਲੋਂ ਵੀ ਟੁੱਟ ਗਿਆ। ਮਤਲਬ ਦੋ ਬੈਸਟ ਡਾਕਟਰ ਉਹ ਸਾਡੇ ਤੋਂ ਦੂਰ ਹੋ ਗਏ, ਹੈ ਨਾ।
ਹੂੰ
ਜਦੋਂ ਡਾਕਟਰਸ ਦੂਰ ਹੋ ਜਾਣ ਤਾਂ ਪੇਸ਼ੈਂਟ ਵੱਧ ਜਾਂਦੇ ਨੇ।
ਜੀ।
ਅਤੇ ਫਿਰ ਤੀਸਰੀ ਗੱਲ ਹੈਗੀ ਆ ਵੀ ਅਸੀਂ ਹੁਣ ਬਾਡੀ ਸਾਡੀ ਹੈਗੀ ਆ 70% ਪਾਣੀ ਤੋਂ ਬਣੀ ਹੋਈ।
ਜੀ।
ਪਾਣੀ ਦਾ ਜਿਹੜਾ ਹੈਗਾ, ਇਹਦੇ ਵਿੱਚ ਹੁਣ ਅਸੀਂ ਕਾਲਾ ਪਾਣੀ, ਕਦੇ ਅਸੀਂ ਕੈਂਗਨ ਵਾਟਰ, ਕਦੇ ਕੋਈ ਗੱਲ ਕਰਦੇ ਹਾਂ, ਹੈ ਨਾ। ਬੜੀਆਂ ਮਤਲਬ ਇਹਦੇ ਵਿੱਚ ਬੜੇ ਵੱਡੇ ਮਤਲਬ ਅਸੀਂ ਰਿਸਰਚਿਸਟ ਸਮਝਦੇ ਹਾਂ, ਪਰ ਜਿਹੜੇ ਸਾਡਾ ਅੰਮ੍ਰਿਤ ਵਰਗਾ ਪਾਣੀ ਸੀ ਸਾਡੇ, ਉਹਦੇ ਵਿੱਚ ਬੜੀਆਂ ਮਿਲਾਵਟਾਂ, ਬੜੀਆਂ ਜ਼ਹਿਰਾਂ ਆ ਗਈਆਂ, ਹੈ ਨਾ, ਹੈਵੀ ਮੈਟਲਸ ਆ ਗਈਆਂ।
ਜੀ। ਜੀ।
ਤੁਹਾਡਾ ਪਟਿਆਲਾ ਹੋ ਗਿਆ, ਫਰੀਦਕੋਟ ਹੋ ਗਿਆ, ਬਠਿੰਡਾ ਹੋ ਗਿਆ, ਇਹ ਸਾਰੀ ਚੰਡੀਗੜ੍ਹ ਬੈਲਟ, ਮੋਹਾਲੀ ਬੈਲਟ ਦੇ ਵਿੱਚ ਬਹੁਤ ਜ਼ਿਆਦਾ 65% ਪਾਣੀ ਦੇ ਵਿੱਚ ਯੂਰੇਨੀਅਮ ਵਰਗੇ ਤੱਤ ਆ ਗਏ, ਰੇਡੀਓ ਐਕਟਿਵ ਐਲੀਮੈਂਟ, ਅਤੇ ਜਿਹੜੇ ਬੰਬ ਬਣਾਉਣ ਲਈ ਵਰਤੇ ਜਾਂਦੇ ਆ ਨਾ।
ਜੀ। ਜੀ।
ਮੈਂ ਕਹਿੰਦੀ ਹੁੰਦੀ ਹਾਂ ਕਿ ਸਾਨੂੰ ਮਾਰਨ ਲਈ ਕਿਸੇ ਬੰਬ ਦੀ ਲੋੜ ਨਹੀਂ, ਸਾਡੇ ਪਾਣੀਆਂ ਦੇ ਵਿੱਚ ਇਹ ਚੀਜ਼ਾਂ ਹੋ ਗਈਆਂ। ਸੋ ਇਹ ਜਿਹੜੀਆਂ ਮਤਲਬ ਸਾਡੀ ਬਾਡੀ ਦਾ ਕੰਪੋਨੈਂਟਸ ਨੇ, ਪੰਜ ਤੱਤਾਂ ਤੋਂ ਬਣਿਆ ਹੋਇਆ ਸਾਡਾ ਸਰੀਰ ਹੈ, ਅਤੇ ਇਹ ਪੰਜ ਤੱਤ ਹੀ ਸਾਡੇ ਤੋਂ ਮਤਲਬ ਜਿਹੜਾ ਸਾਡਾ ਮੂਲ ਆ, ਜਿੰਨਾ ਅਸੀਂ ਉਹ ਤੋਂ ਦੂਰ ਹੋਵਾਂਗੇ ਉਨੇ ਜ਼ਿਆਦਾ ਅਸੀਂ ਬਿਮਾਰ ਹੋਵਾਂਗੇ।
ਜੀ।
ਇਹ ਤਾਂ ਮੈਂ ਤੁਹਾਨੂੰ ਵੈਸੇ ਓਵਰਆਲ ਅਸੈਸਮੈਂਟ ਦੱਸਦੀ ਹਾਂ, ਹੈ ਨਾ।
ਹੂੰ ਜੀ। ਜੀ। ਜੀ।
ਇਸ ਤੋਂ ਬਾਅਦ ਆਪਾਂ ਖੁਰਾਕ 'ਤੇ ਵੀ ਆਉਂਦੇ ਹਾਂ।
ਜੀ। ਜੀ।
ਖੁਰਾਕ ਜਿਹੜੀ ਸੀ, ਪਹਿਲਾਂ ਘਰ ਦਾ ਬਣਿਆ ਖਾਣਾ ਲੋਕ ਜ਼ਿਆਦਾ ਖਾਂਦੇ ਸੀ, ਮਤਲਬ ਬੀਬੀਆਂ ਕੋਲ ਵਾਧੂ ਟਾਈਮ ਸੀ ਬੜੇ ਪਿਆਰ ਨਾਲ ਬਣਾਉਣ ਦਾ ਅਤੇ ਖਵਾਉਣ ਦਾ, ਅਤੇ ਘਰਦਿਆਂ ਕੋਲ ਵੀ ਬੜਾ ਸੋਹਣਾ ਟਾਈਮ ਹੁੰਦਾ ਸੀ ਚੌਕੜੀ ਮਾਰ ਕੇ ਬੈਠ ਕੇ ਆਰਾਮ ਨਾਲ ਖਾਣ ਦਾ।
ਹੂੰ ਜੀ। ਜੀ।
ਅਤੇ ਹੁਣ ਦੋਨੋਂ ਹੀ ਸਾਡੀ ਜਿਹੜੀ ਭੱਜ ਦੌੜ ਵਾਲੀ ਜ਼ਿੰਦਗੀ ਹੋ ਗਈ, ਅਸੀਂ ਬੜਾ ਕਹਿੰਦੇ ਹਾਂ ਵੀ ਕਿ ਖਾਣ ਦਾ ਤਾਂ ਟਾਈਮ ਹੀ ਹੈ ਨਹੀਂ।
ਹੂੰ
ਤਾਂ ਬੜੇ ਉਹਦੇ ਵਿੱਚ ਵੈਸਟਰਨ ਚੀਜ਼ਾਂ ਨੇ, ਮਤਲਬ ਜਿਵੇਂ ਐਡਵਰਟਾਈਜ਼ਮੈਂਟਸ ਨੇ ਸਾਡੇ ਦਿਮਾਗ ਦੇ ਵਿੱਚ ਇੱਕ ਛਵੀ ਬਣਾ ਲਈ ਕਿ ਹਾਂ, ਜੇ ਤੁਸੀਂ ਰੋਟੀ ਨਹੀਂ ਖਾ ਸਕਦੇ ਜਾਂ ਇੰਡੀਅਨ ਥਾਲੀ ਤੁਹਾਡੇ ਕੋਲ ਨਹੀਂ ਹੈਗੀ, ਤੁਸੀਂ ਇੱਕ ਐਨਰਜੀ ਡਰਿੰਕ ਲੈ ਲਓ, ਜਾਂ ਤੁਸੀਂ ਇੱਕ ਉਹ ਬਾਰਸ ਆਉਂਦੇ ਆ, ਹੈ ਨਾ, ਪ੍ਰੋਟੀਨ ਬਾਰਸ ਆਉਂਦੇ ਆ, ਉਹ ਤੁਸੀਂ ਖਾ ਲਓ, ਜਾਂ ਫਿਰ ਤੁਸੀਂ ਸੀਰੀਅਲਸ ਖਾ ਲਓ, ਜਾਂ ਤੁਸੀਂ ਆਪਣੇ ਆਹ ਕੌਰਨਫਲੇਕਸ ਆਉਂਦੇ ਆ, ਉਹ ਤੁਸੀਂ ਬਸ ਇੱਕ ਬਾਉਲ ਉਹ ਬਣਾ ਕੇ ਖਾ ਲਓ।
ਹੂੰ ਜੀ।
ਐਡਵਰਟਾਈਜ਼ਮੈਂਟਸ ਦੇ ਹਿਸਾਬ ਨਾਲ ਵੀ ਤੁਹਾਡੇ ਸਾਰੇ ਖੁਰਾਕੀ ਤੱਤ ਪੂਰੇ ਹੋ ਜਾਂਦੇ ਨੇ, ਪਰ ਅਸਲ 'ਚ ਜਿੰਨਾ ਤੁਸੀਂ ਡੱਬਾ ਬੰਦ, ਪੈਕੇਟ ਬੰਦ, ਫਰੋਜ਼ਨ, ਇਹ ਪ੍ਰੀਜ਼ਰਵੇਟਿਵਸ ਵਾਲਾ ਖਾਣਾ ਖਾਓਗੇ ਤਾਂ ਤੁਸੀਂ ਸਿਹਤ ਦੀ ਉਮੀਦ ਨਾ ਰੱਖੋ, ਠੀਕ ਰਹਿਣ ਦੀ ਉਮੀਦ ਨਾ ਰੱਖੋ, ਕਿਉਂਕਿ ਤੁਹਾਡਾ ਸਰੀਰ ਜਿਹੜਾ ਹੈਗਾ, ਜਦੋਂ ਤੁਸੀਂ ਤਿੰਨ ਚੀਜ਼ਾਂ ਤੁਹਾਡੇ ਖਾਣੇ ਦੇ ਵਿੱਚ ਆ ਗਈਆਂ, ਐਡਡ ਸ਼ੂਗਰ ਆ, ਸਾਲਟ ਹੈ, ਫੈਟਸ ਨੇ, ਤਾਂ ਫਿਰ ਉਹ ਉਹਨਾਂ ਨੇ ਤੁਹਾਡੀ ਬਾਡੀ ਦੇ ਵਿੱਚ ਇਨਫਲੇਮੇਸ਼ਨ ਕਰਨੀ ਆ।
ਜੀ। ਜੀ।
ਇਨਫਲੇਮੇਸ਼ਨ ਮੀਨਸ ਸੋਜਿਸ਼ ਕਰਨੀ ਆ।
ਜੀ।
ਤੁਹਾਡੀ ਬਾਡੀ ਤੁਹਾਡੇ ਵਿਰੁੱਧ ਹੋਣਾ ਸ਼ੁਰੂ ਹੋ ਜਾਂਦੀ ਆ, ਕਿਉਂਕਿ ਅਸੀਂ ਉਹਦੀ ਸੁਣ ਨਹੀਂ ਰਹੇ ਆਪਣੇ ਸਰੀਰ ਦੀ। ਅਸੀਂ ਸਿਰਫ ਖਾ ਵੀ, ਮਤਲਬ ਭੁੱਖ ਦਾ ਸਟਾਈਲ ਵੀ ਬਦਲ ਗਿਆ।
ਜੀ।
ਹੁਣ ਅੱਗੇ ਲੋਕ ਕੰਮ ਕਰਦੇ ਸੀ ਤਾਂ ਜਦੋਂ ਪੂਰੀ ਵਧੀਆ ਭੁੱਖ ਲੱਗੀ ਹੁੰਦੀ ਸੀ ਉਦੋਂ ਲੋਕ ਖਾਂਦੇ ਸੀਗੇ।
ਜੀ।
ਹੁਣ ਅਸੀਂ ਟਾਈਮ ਦੇਖ ਦੇਖ ਕੇ ਬ੍ਰੇਕਫਾਸਟ ਕਰਨਾ, ਲੰਚ ਕਰਨਾ, ਬਰੰਚ ਕਰਨਾ, ਡਿਨਰ ਕਰਨਾ, 12 ਵਜੇ ਖਾਣਾ, 2 ਵਜੇ ਖਾਣਾ, ਮਤਲਬ ਸਾਡੇ ਕੋਈ ਟਾਈਮ ਵੀ ਨਹੀਂ ਰਹੇ।
ਹੂੰ
ਜਿਹੜਾ ਮਤਲਬ ਸਭ ਤੋਂ ਇੰਪੋਰਟੈਂਟ, ਜਿਵੇਂ ਗੱਲ ਕਰਾਂ ਸਰਕੇਡੀਅਨ ਰਿਦਮ ਦੀ, ਬਾਇਓਲੋਜੀਕਲ ਕਲੌਕ ਦੀ, ਸਾਡੇ ਸਰੀਰ ਦਾ ਕਲੌਕ ਵੀ ਇਸ ਦੁਨਿਆਵੀ ਕਲੌਕ ਦੇ ਨਾਲ ਹੀ ਚੱਲ ਰਿਹਾ ਹੈ, ਜੋ ਬ੍ਰਹਿਮੰਡੇ ਸੋਈ ਪਿੰਡੇ।
ਹੂੰ ਜੀ ਜੀ।
ਤਾਂ ਅਸੀਂ ਉਸ ਕਲੌਕ ਤੋਂ ਵੀ ਦੂਰ ਹੋ ਗਏ ਹਾਂ।
ਜੀ।
ਮਤਲਬ ਨਾ ਸਾਡਾ ਟਾਈਮ ਸਵੇਰੇ, ਜਿਵੇਂ ਕਿੰਨਾ ਸੋਹਣਾ ਸਿਸਟਮ ਸੀ ਪਰਮਾਤਮਾ ਦਾ, ਕਿਉਂਕਿ ਉਹ ਜਿਹੜਾ ਅਸੀਂ ਤਾਂ ਛੋਟੀ ਜਿਹੀ ਕ੍ਰੀਏਸ਼ਨ ਕਰਕੇ ਹੀ ਆਪਦੇ ਆਪ 'ਤੇ ਫਖਰ ਮਹਿਸੂਸ ਕਰਨ ਲੱਗ ਜਾਂਦੇ ਹਾਂ, ਪਰ ਉਹ ਜਿਹੜਾ ਸਰਵ ਸ਼ਕਤੀਮਾਨ ਆ, ਜਿਹਨੇ ਪੂਰੀ ਦੁਨੀਆ ਨੂੰ ਬਣਾਇਆ ਹੋਇਆ ਸੀ, ਉਸ ਦੀ ਉਹਦੇ ਹੁਕਮ ਤੋਂ ਬਾਹਰ ਆ।
ਜੀ ਜੀ।
ਮਤਲਬ ਕਿ ਅਸੀਂ ਉੱਠਣ ਦਾ ਟਾਈਮ ਸਾਡਾ ਹੈ ਨਾ ਵੀ ਕਈ ਲੋਕ 12 ਵਜੇ 1 ਵਜੇ ਤੱਕ ਉੱਠਦੇ ਆ ਸਵੇਰੇ, ਅਤੇ ਰਾਤ ਨੂੰ ਸੌਣ ਦਾ ਟਾਈਮ ਵੀ ਉਹਨਾਂ ਦਾ ਰਾਤ ਸਵੇਰੇ ਦੇ 2-3 ਵਜੇ ਤੱਕ ਹੁੰਦਾ।
ਜੀ ਜੀ।
ਫਿਰ ਉਹ ਤੁਹਾਡਾ ਬਾਇਓਲੋਜੀਕਲ ਕਲੌਕ, ਜਿਵੇਂ ਪਹਿਲਾਂ ਸੂਰਜ ਦੇ ਉੱਗਣ ਨਾਲ ਲੋਕ ਉੱਠਦੇ ਸੀ, ਸੂਰਜ ਛੁਪਣ ਨਾਲ ਲੋਕ ਆਪਦਾ ਸ਼ਟਡਾਊਨ ਕਰਦੇ ਸੌਂਦੇ ਸੀਗੇ।
ਹੂੰ
ਹੁਣ ਜਿਹੜੀ ਆਯੁਰਵੈਦ ਦੀ ਗੱਲ ਅੱਜ ਇੰਨੀ ਹੋ ਰਹੀ ਆ, ਉਹਦਾ ਕਾਰਨ ਇਹੀ ਹੈ ਕਿ ਸਾਡਾ ਸਰੀਰ ਬਿਮਾਰ ਆ ਅਤੇ ਲੋਕਾਂ ਨੂੰ ਉੱਥੇ ਜਿੱਥੇ ਜਿਹਨੇ ਜਿਹਨੇ ਉਹਨੂੰ ਪ੍ਰੈਕਟੀਕਲੀ ਅਪਣਾਇਆ ਅਤੇ ਉਹ ਠੀਕ ਵੀ ਹੋਏ ਨੇ।
ਜੀ। ਹੂੰ
ਸਵੇਰੇ ਜਲਦੀ ਉੱਠਣਾ, 6 ਵਜੇ ਉੱਠ ਕੇ ਤੁਸੀਂ ਆਪਣਾ ਸਟਾਰਟ ਕੀਤਾ, ਗਰਮ ਪਾਣੀ ਦਾ ਗਲਾਸ ਪੀਤਾ ਇੱਕ, ਹੈ ਨਾ।
ਜੀ ਜੀ।
ਮਤਲਬ ਜਿਨ੍ਹਾਂ ਨੂੰ ਇਹ ਆ ਕਿ ਹਾਂ ਮੈਂ weight loss ਕਰਨਾ, ਥੋੜ੍ਹਾ ਤੇਜ਼ ਗਰਮ ਪਾਣੀ ਪੀ ਲੈਣ।
ਜੀ।
ਉਸ ਤੋਂ ਬਾਅਦ ਕੋਸੇ ਪਾਣੀ ਦੇ ਵਿੱਚ ਇੱਕ ਨਿੰਬੂ ਪਾ ਕੇ ਆਪਾਂ ਲੈ ਸਕਦੇ ਹਾਂ।
ਹੂੰ
ਉਸ ਤੋਂ ਬਾਅਦ ਆਪਾਂ ਬ੍ਰੇਕਫਾਸਟ ਜਿਹੜਾ ਹੈਗਾ, ਮਤਲਬ ਇਹਦੇ ਵਿੱਚ ਇੱਕ ਪ੍ਰੋਟੀਨ ਡੈਫੀਸ਼ੀਐਂਟ ਵੀ ਹੋ ਗਏ ਆਪਾਂ, ਸ਼ੂਗਰ, ਸਟਾਰਚ ਅਤੇ ਕਾਰਬੋਹਾਈਡਰੇਟਸ ਜ਼ਿਆਦਾ ਖਾਣ ਲੱਗ ਪਏ ਹਾਂ।
ਹੂੰ ਜੀ।
ਜਿਹੜਾ ਹੁਣ ਐਡਡ ਸ਼ੂਗਰ ਹੁੰਦਾ, ਮੈਂ ਤਾਂ ਉਹਦੇ ਵਿੱਚ ਗੱਲ ਕਰ ਰਹੀ ਸੀ ਕਿ ਵਿੱਚ ਜਿਹੜੇ ਖਾਣਿਆਂ ਦੇ ਵਿੱਚ ਸਾਲਟ ਹੈ ਜਾਂ ਪ੍ਰੀਜ਼ਰਵੇਟਿਵਸ ਨੇ ਜਾਂ ਫਿਰ ਕਲਰ ਨੇ, ਉਹ ਤੁਹਾਨੂੰ ਬਹੁਤ ਜ਼ਿਆਦਾ ਬਿਮਾਰ ਕਿਵੇਂ ਕਰ ਦਿੰਦੇ ਨੇ।
ਹੂੰ ਜੀ।
ਜਿਵੇਂ ਹੁਣ ਬੱਚਿਆਂ ਦੇ ਵਿੱਚ ਤੁਸੀਂ ਨਮਕੀਨ ਦਾ ਪੈਕੇਟ ਵੀ ਤੁਸੀਂ, ਤੁਹਾਡੇ ਬੱਚੇ ਲੇਜ਼, ਕੁਰਕੁਰੇ ਜਾਂ ਕੁਛ ਵੀ ਹੋਰ ਮਾਰਕੀਟ ਤੋਂ ਲੈ ਕੇ ਕਿਤੋਂ ਵੀ ਖਾਂਦੇ ਨੇ, ਤੁਸੀਂ ਉਹਦੇ ਪੈਕੇਟ ਦੇ ਉੱਤੇ ਉਹਦੀਆਂ ਇਨਗਰੀਡੀਐਂਟਸ ਨੂੰ ਪੜ੍ਹ ਲਿਓ।
ਜੀ। ਜੀ।
ਜਾਂ ਕੋਲਡ ਡਰਿੰਕਸ ਪੀਂਦੇ ਨੇ ਜਾਂ ਐਨਰਜੀ ਡਰਿੰਕ ਪੀਂਦੇ ਨੇ, ਤੁਸੀਂ ਉਹਨਾਂ 'ਤੇ ਦੇਖਿਓ, ਤੁਸੀਂ ਉਹਦੇ ਉੱਤੇ ਲਿਖੇ ਹੁੰਦੇ ਨੇ ਵੀ ਐਡਡ ਸ਼ੂਗਰ। ਐਡਡ ਸ਼ੂਗਰ ਦਾ ਮਤਲਬ ਕੀ ਹੈ?
ਜੀ।
ਐਡਡ ਸ਼ੂਗਰ ਦਾ ਮਤਲਬ ਕੀ ਹੈ ਕਿ ਇਹਦੇ ਨਾਲ ਤੁਹਾਡਾ ਡੋਪਾਮਾਈਨ ਹਾਰਮੋਨ ਰਿਲੀਜ਼ ਹੁੰਦਾ। ਜਦੋਂ ਡੋਪਾਮਾਈਨ ਰਿਲੀਜ਼ ਹੁੰਦਾ, ਤੁਸੀਂ ਐਡਿਕਟ ਹੁੰਦੇ ਉਸ ਚੀਜ਼ ਦੇ।
ਜੀ।
ਤਾਂ ਐਡਿਕਸ਼ਨ ਨੂੰ ਕਾਰਪੋਰੇਟ ਸੈਕਟਰ ਨੇ ਕੀ ਕਰਨਾ ਕਿ ਤੁਸੀਂ ਜਿੰਨੀ ਐਡਿਕਸ਼ਨ ਤੁਹਾਡੇ ਅੰਦਰ ਹੋਊਗੀ ਕਿਸੇ ਚੀਜ਼ ਦੀ, ਉਨੀ ਥੋੜ੍ਹੀ ਡਿਮਾਂਡ ਹੋਊਗੀ, ਜਿੰਨੀ ਡਿਮਾਂਡ ਹੋਊਗੀ ਉਹਨਾਂ ਦਾ ਫਾਇਦਾ ਹੋਊਗਾ।
ਜੀ।
ਅਤੇ ਇਹਦੇ ਨਾਲ ਫਿਰ ਸਾਰਾ ਸਿਸਟਮ ਹੀ ਚੱਲਦਾ ਕਾਰਪੋਰੇਟ ਸੈਕਟਰ ਦਾ, ਉਹ ਚੱਲ ਰਿਹਾ ਫੈਕਟਰੀ ਫੂਡ, ਤੇ ਨਾਲ ਨਾਲ ਡਾਕਟਰਸ ਦੇ ਨਾਲ ਵੀ ਉਹ GDF ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਰਿਚ ਹੋਣ ਦੀ ਕਹਾਣੀ।
ਹੂੰ ਜੀ, ਅਸਲ ਇਹ ਹੋਇਆ ਕਿ ਸਾਰਾ ਸਿਸਟਮ ਹੈ ਜਿਹੜਾ ਬੰਦੇ ਦੀ ਖੁਰਾਕ ਦਾ ਪੈਟਰਨ ਆ ਜਿਹੜਾ ਉਹ ਬਦਲ ਗਿਆ ਤੇਜ਼ੀ ਨਾਲ। ਤੇ ਬਾਕੀ ਇਹ ਆ ਕਿ ਮੰਨਿਆ ਠੀਕ ਹੈ ਕਿ ਅੱਜ ਦੌੜ ਹੈ ਜਿਹੜੀ ਇੱਕ ਕੰਮ ਦੀ ਜ਼ਿਆਦਾ ਹੈ, ਫੂਡ ਦੇ ਲਈ ਵੀ ਸਮਾਂ ਕੱਢਣਾ ਕਿਤੇ ਕਿਤੇ ਲੋਕਾਂ ਨੂੰ ਮੇਰੇ ਖਿਆਲ 'ਚ ਥੋੜ੍ਹਾ ਨਹੀਂ ਨਿਕਲ ਰਿਹਾ, ਜਾਂ ਉਹਨਾਂ ਨੂੰ ਕੱਢਣਾ ਪੈਂਦਾ ਜਾਂ ਉਹਨਾਂ ਦੇ ਕੋਲ ਬੁਰਾ ਲੱਗਦਾ ਉਹਨਾਂ ਨੂੰ। ਮੀਨਸ ਅਸੀਂ ਆਪਣੇ ਪੈਸੇ ਕਮਾਉਣ ਦੇ ਵਾਸਤੇ ਜੋ ਵੀ ਇਨਕਮ ਹੈ ਉਹਦੇ ਵੱਲ ਤਾਂ ਜ਼ਿਆਦਾ ਭੱਜਦੇ ਹਾਂ। ਜੇ ਉਹ ਡਾਲਰ 'ਚ ਆ ਫਿਰ ਮੇਰੇ ਖਿਆਲ 'ਚ ਦੌੜ ਜ਼ਿਆਦਾ ਹੋਰ ਤੇਜ਼ ਹੋ ਜਾਂਦੀ ਆ। ਜਿਹੜੇ ਸਾਡੇ ਨਾ ਬਾਹਰ ਗਏ ਆ, ਫਿਰ ਪਿੱਛੇ ਕਾਫੀ ਪਿੱਛੇ ਰਹਿ ਜਾਂਦੀ ਹੈ ਸਾਡੀ ਹੈਲਥ।
ਹਾਂ, ਰਵਾਇਤੀ ਖੁਰਾਕਾਂ
ਕਿਤੇ ਨਾ ਕਿਤੇ ਅਸੀਂ ਉਹ ਚੀਜ਼ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਾਂ ਫਿਰ ਕੁਛ ਖਾਧਾ ਜਾਂਦਾ ਹੈ ਜਿਹੜਾ ਜੋ ਵੀ ਕਿਤੋਂ। ਹੁਣ ਇਹ ਵੀ ਆ ਜਿਹੜਾ ਕੁਛ ਖਾਣਾ ਹੈ ਬੰਦੇ ਨੇ ਕਿ ਕਿਹੜੀ ਉਮਰ ਦੇ ਵਿੱਚ ਕਿਹੜੀ ਖੁਰਾਕ ਖਾਧੀ ਜਾਵੇ, ਕਿਹੜੇ ਕੰਮ ਦੇ ਵਿੱਚ ਕਿਹੜੀ ਖੁਰਾਕ ਉਹਨੂੰ ਖਾਣੀ ਚਾਹੀਦੀ ਆ। ਬੜਾ ਕੁਛ ਹੈ ਜਿਹੜਾ ਇਨਪੁਟਸ ਆ ਰਹੀਆਂ ਨੇ। ਜੇਕਰ ਬੰਦਾ ਸੋਸ਼ਲ ਮੀਡੀਆ 'ਤੇ ਬੈਠਦਾ ਤਾਂ ਬੜਾ ਕੁਝ ਘੁੰਮ ਰਿਹਾ ਹੁੰਦਾ, ਪਰ ਇਹ ਵੀ ਦੇਖਣਾ ਜ਼ਰੂਰੀ ਹੈ ਕਿ ਜਿਹੜੀ ਚੀਜ਼ ਆ ਅਥੈਂਟਿਕ ਕਿੰਨੀ ਕੁ ਆ, ਉਹ ਉਸ ਬੰਦੇ ਨਾਲ ਜੁੜੀ ਹੋਈ ਕਿੰਨੀ ਕੁ ਹੈ। ਹਰ ਚੀਜ਼ ਅਸੀਂ ਰੁਕ ਕੇ ਜਾਂ ਫਿਰ ਉਹਦਾ ਸਕਰੀਨਸ਼ਾਟ ਲੈ ਕੇ ਅਸੀਂ ਮਤਲਬ ਉਹਨੂੰ ਨਹੀਂ ਅਪਣਾ ਸਕਦੇ ਹੁੰਦੇ। ਚਲੋ ਉਸ ਦੌੜ ਦੇ ਵਿੱਚ ਇੱਥੇ ਆ ਜਾਂ ਉੱਥੇ ਆ, ਕਿਤੇ ਕਿਤੇ ਮਨ ਵਿੱਚ ਇਹ ਵੀ ਆਉਂਦਾ ਕਿ ਜਿਹੜੇ ਸਾਡੇ ਪੁਰਾਣੇ ਵੇਲਿਆਂ ਦੀਆਂ ਖੁਰਾਕਾਂ ਸੀਗੀਆਂ, ਉਸ ਵੇਲੇ ਉਹਨਾਂ ਪੀੜ੍ਹੀਆਂ ਦੇ ਕਿਸ ਤਰ੍ਹਾਂ ਦੇ ਹਾਰਡ ਵਰਕ ਕੀਤੇ। ਮੰਨ ਲਓ ਆਪਾਂ ਕਹਿੰਦੇ ਹਾਂ ਖੇਤਾਂ ਦੇ ਵਿੱਚ ਉਹਨਾਂ ਨੇ ਬੜੀਆਂ ਮਿਹਨਤਾਂ ਕੀਤੀਆਂ, ਉਸ ਟਾਈਮ 'ਚ ਉਹਨਾਂ ਨੇ ਵੱਡੀਆਂ ਵੱਡੀਆਂ ਜ਼ਮੀਨਾਂ ਵੀ ਬਣਾਈਆਂ, ਮਿਹਨਤ ਕਰਕੇ ਬਣਾਈਆਂ। ਉਸ ਟਾਈਮ 'ਚ ਉਹਨਾਂ ਦੀਆਂ ਬਹੁਤ ਤਕੜੀਆਂ ਖੁਰਾਕਾਂ ਸੀਗੀਆਂ, ਬਹੁਤ ਤਕੜੀਆਂ ਖੇਡਾਂ ਵੀ ਸੀਗੀਆਂ ਔਰ ਸਾਰਾ ਕਲਚਰ ਕਾਫੀ ਬਦਲਿਆ ਹੋਇਆ ਸੀ, ਵੱਡੇ ਹਾਸੇ ਵੀ ਸੀਗੇ। ਪਰ ਹੁਣ ਜੇਕਰ ਅੱਜ ਦੀ ਗੱਲ ਕਰੀਏ, ਜੇਕਰ ਇੱਕ ਦੌੜ ਹੈ ਉਹਦੇ ਵਿੱਚ ਕਈ ਚੀਜ਼ਾਂ ਨੇ ਜਿਹੜੀਆਂ ਪਿੱਛੇ ਰਹਿ ਗਈਆਂ ਨੇ। ਇਸੇ ਕਰਕੇ ਹੁੰਦਾ ਨਾ ਜਦੋਂ ਮੌਸਮ ਤੇਜ਼ੀ ਨਾਲ ਬਦਲਦਾ ਤਾਂ ਉਹਦੇ ਵਿੱਚ ਜੇਕਰ ਬੰਦਾ ਆਪ ਹੀ ਕਮਜ਼ੋਰ ਆ ਤਾਂ ਇੱਕਦਮ ਉਹਦੀ ਜਕੜ ਵਿੱਚ ਆ ਜਾਂਦਾ। ਔਰ ਫਿਰ ਉਹਦੇ ਵਿੱਚ ਵੀ ਕਈ ਗੱਲਾਂ ਨੇ ਕਿ ਜਦੋਂ ਤੁਸੀਂ ਘਰੋਂ ਨਿਕਲਦੇ ਹੋ ਜਾਂ ਫਿਰ ਬੱਚਿਆਂ ਨੂੰ ਕਿਸ ਤਰ੍ਹਾਂ ਸਵੇਰੇ ਇਹ ਚਲੋ ਸਕੂਲ ਦੇ ਵੇਲੇ ਤਿਆਰ ਕਰਨਾ, ਉਸ ਵੇਲੇ ਕੀ ਅਸੀਂ ਤਿਆਰ ਕਰਨ ਦੇ ਵਿੱਚ ਜਿਹੜੀਆਂ ਮਦਰਸ ਨੇ ਉਹਨਾਂ ਬੱਚਿਆਂ ਨੂੰ ਹੀ, ਮੌਸਮ ਬਦਲ ਰਿਹਾ, ਅੱਗੇ ਚੱਲ ਕੇ ਚਲੋ ਜੂਨ ਆਉਣਾ, ਮਈ ਆਉਣਾ, ਉਹ ਚੀਜ਼ਾਂ ਨੇ, ਕੀ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਸੌਫਟ ਬਣਾਉਂਦੇ ਜਾ ਰਹੇ ਹਾਂ ਬੱਚਿਆਂ ਨੂੰ? ਕੀ ਅਸੀਂ ਜ਼ਿਆਦਾ ਸੋਹਲ ਕਰਤਾ, ਖਾਸ ਤੌਰ 'ਤੇ ਉਹਨਾਂ ਦੀ ਜ਼ਿਆਦਾ ਕੇਅਰ ਕਰ ਰਹੇ ਹਾਂ? ਕਿਤੇ ਨਾ ਕਿਤੇ ਮੇਰੇ ਖਿਆਲ 'ਚ ਇਹ ਵੀ ਲੋੜ ਸੀ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਠੋਸ ਵੀ ਤਾਂ ਹੋਣਾ ਚਾਹੀਦਾ।
ਹਾਂਜੀ, ਤੁਸੀਂ ਗੱਲ ਬੜੀ ਜਾਇਜ਼ ਕਹੀ ਹੈ ਕਿ ਅਸੀਂ ਕਮਜ਼ੋਰ ਕਰ ਰਹੇ ਹਾਂ ਬੱਚਿਆਂ ਨੂੰ। ਜਿਵੇਂ ਤੁਹਾਡੀ ਵੈਕਸੀਨੇਸ਼ਨ ਬੜੀ ਘੱਟ ਹੋਈ ਹੋਣੀ ਆ ਜਦੋਂ ਤੁਸੀਂ ਪੈਦਾ ਹੋਏ ਸੀ, ਇੱਕ ਦੋ ਟੀਕੇ ਲੱਗੇ ਹੋਣੇ ਆ। ਹੁਣ ਵੈਕਸੀਨੇਸ਼ਨ ਲਿਸਟ ਬਹੁਤ ਵੱਡੀ ਹੈ। ਹੁਣ ਵੈਸੇ IVF centre ਤੋਂ ਬਣੇ ਹੋਏ ਬੱਚੇ, ਟੀਕਾਕਰਨ ਦੇ ਥਰੂ ਬਣੇ ਹੋਏ ਬੱਚੇ ਅੱਗੋਂ ਟੀਕਿਆਂ ਤੇ ਪਲਦੇ ਆ। ਤੇ ਅਸੀਂ ਉਹਨੂੰ ਉਹੀ ਆ ਦੁਬਾਰਾ ਕਨੈਕਸ਼ਨ ਜ਼ਮੀਨ ਦੇ ਨਾਲ, ਖੇਡਾਂ ਨਾਲ ਜਾਂ ਹੋਰ ਸੋਸ਼ਲ ਜਿਹੜੇ ਚੀਜ਼ਾਂ ਨਾਲ ਅਸੀਂ ਹਟਦੇ ਜਾ ਰਹੇ ਹਾਂ ਪਿੱਛੇ। ਮਤਲਬ ਰੀਲ ਦੇ ਉੱਤੇ ਸਕਰੋਲ ਕਰਨ ਲੱਗੇ ਇੱਕ ਮਹੀਨੇ 'ਚ ਤਕਰੀਬਨ 12 ਕਿਲੋਮੀਟਰ ਅਸੀਂ ਲੰਘ ਜਾਂਦੇ ਹਾਂ।
ਪਰ ਅਸੀਂ ਧਰਤੀ ਤੇ ਨਹੀਂ ਤੁਰਦੇ ਹੈਗੇ, ਹੈ ਨਾ, ਨਾ ਹੀ ਬੱਚਿਆਂ ਨੂੰ ਤੋਰਦੇ ਹਾਂ। ਬੱਚਿਆਂ ਨੂੰ ਅਸੀਂ ਗੋਦੀ ਚੱਕ ਕੇ ਉਠਾਉਂਦੇ ਹਾਂ, ਫਿਰ ਬਾਥਰੂਮ 'ਚ ਵਾੜ ਦਿੰਦੇ ਹਾਂ, ਫਟਾਫਟ ਬਰੱਸ਼ ਕਰ, ਬ੍ਰੇਕਫਾਸਟ ਰੈਡੀ ਕਰਨ ਦੀ ਬੜੀ ਕਾਹਲੀ ਹੁੰਦੀ ਆ ਮਾਂ ਨੂੰ, ਅਤੇ ਫਿਰ ਉਹਨੂੰ ਰੈਪ ਅਪ ਕਰਕੇ ਬਸ ਗੱਡੀ 'ਚ ਬਿਠਾ ਦਿੰਦੇ ਹਾਂ। ਪਹਿਲਾਂ ਸਾਡੀ ਜ਼ਿੰਦਗੀ ਜਿਹੜੀ ਸੀ, ਜਿਵੇਂ ਮੈਂ ਸਰਕਾਰੀ ਸਕੂਲ ਤੋਂ ਪੜ੍ਹੀ ਹੋਈ ਹਾਂ, ਤਾਂ ਅਸੀਂ ਜਿਹੜਾ ਸੀ ਘਰ ਦੇ ਸਾਹਮਣੇ ਸਕੂਲ ਸੀਗਾ, ਇਹ ਬਹੁਤ ਮੌਜ ਮਸਤੀ ਨਾਲ ਉੱਠਣਾ, ਮੌਜ ਮਸਤੀ ਨਾਲ ਜਾਣਾ, ਤਿਆਰ ਹੋਣ ਦੇ ਵਿੱਚ ਕੋਈ ਕਾਹਲੀ ਨਹੀਂ, ਹੈ ਨਾ, ਬੜੀ ਸਹਿਜਤਾ ਨਾਲ, ਅਤੇ ਮਾਂ ਨੇ ਵੀ ਵਧੀਆ ਖਾਣਾ ਬਣਾਉਣਾ, ਗਰਮ ਗਰਮ ਖਾਣਾ, ਫਿਰ ਲੰਚ ਟਾਈਮ ਫਿਰ ਅਸੀਂ ਘਰੇ ਆ ਜਾਣਾ, ਹੈ ਨਾ। ਅਤੇ ਜਾਂ ਜੇ ਲੈ ਕੇ ਵੀ ਜਾਂਦੇ ਜਿਹੜੇ ਬੱਚੇ ਨਾਲ ਲੈ ਕੇ ਆਉਂਦੇ ਆ ਟਿਫਨ, ਉਹਨਾਂ ਨੂੰ ਕੋਲ ਵੀ ਵਧੀਆ ਟਾਈਮ ਹੁੰਦਾ ਸੀਗਾ। ਹੁਣ ਮਤਲਬ ਅਸੀਂ ਬੜਾ ਦਿਖਾਉਂਦੇ ਤਾਂ ਬਹੁਤ ਡਿਸਿਪਲਨਡ ਆ, ਪਰ ਅਸੀਂ ਡਿਸਿਪਲਨਡ ਹੈ ਨਹੀਂ ਅਸਲ 'ਚ, ਕਿਉਂਕਿ ਫਿਰ ਅੰਦਰੋਂ ਨਾ ਕਿਤੇ ਨਾ ਕਿਤੇ ਉਹ ਖਾਲੀਪਨ, ਉਹ ਜਿਹੜਾ ਡਿਪਰੈਸ਼ਨ ਆ ਬੱਚਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਹੁਣ ਜਿਹੜਾ ਇਹ ਕੋਲਡ ਡਰਿੰਕ, ਜਿਵੇਂ ਆਪਾਂ ਗੱਲ ਕਰ ਰਹੇ ਸੀ, ਰਵਾਇਤੀ ਖਾਣੇ ਛੁੱਟ ਗਏ, ਹੈ ਨਾ। ਹੁਣ ਘਰ ਦੇ ਵਿੱਚ ਜਿਹੜੇ ਖਾਣੇ ਮੈਗੀ, ਪੀਜ਼ਾਜ਼, ਬਰਗਰਸ ਦੇ ਉੱਤੇ ਜਾਂ ਸਮੋਸੇ ਅਸੀਂ ਪਲ ਰਹੇ ਹਾਂ, ਅਤੇ ਹਾਂ ਜਿਹੜੇ ਅਸੀਂ ਮਤਲਬ ਉਹਦੇ 'ਤੇ ਫੈਕਟਰੀ ਫੂਡ ਦੇ ਉੱਤੇ ਪਲ ਰਹੇ ਹਾਂ।
ਜੀ ਜੀ।
ਅਤੇ ਜਦੋਂ ਫੈਕਟਰੀ ਫੂਡ ਦੇ ਉੱਤੇ ਆਪਾਂ ਪਲ ਰਹੇ ਹੁੰਦੇ ਹਾਂ ਤਾਂ ਫਿਰ ਇਹ ਹੁੰਦਾ ਕਿ ਜਿਹੜੀ ਸਾਡੀ ਨਿਊਟ੍ਰੀਸ਼ਨ ਆ ਉਹ ਡਿਪਲੀਟ ਹੁੰਦੀ ਆ ਬਾਡੀ ਦੇ ਵਿੱਚੋਂ। ਜਿਵੇਂ ਹੁਣ ਕੋਈ ਵੀ ਪੈਕਡ ਖਾਣਾ ਤੁਸੀਂ ਖਾ ਲਓ, ਜਿਵੇਂ ਕੋਈ ਨਮਕੀਨ ਖਾ ਰਹੇ ਹੋ ਤੁਸੀਂ, ਤਾਂ ਉਹਦੇ ਵਿੱਚ ਫਾਈਬਰ ਨਹੀਂ ਹੈ।
ਜੀ ਜੀ।
ਕਿਸੇ ਵੀ ਕੋਈ ਵੀ ਨਮਕੀਨ ਦਾ ਪੈਕੇਟ ਆ, ਉਹਦੇ ਵਿੱਚ ਫਾਈਬਰ ਬਿਲਕੁਲ ਨਹੀਂ ਹੈ, ਅਤੇ ਉਹਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਣਾ ਕਿ ਤੁਹਾਡਾ ਪੇਟ ਭਰ ਗਿਆ, ਅਤੇ ਬੱਚਿਆਂ ਨੂੰ ਨਹੀਂ ਪਤਾ ਲੱਗਦਾ।
ਜੀ।
ਅਤੇ ਤੁਸੀਂ ਉਹ ਕਾਫੀ ਸਾਰੇ ਪੈਕੇਟ ਖਾ ਸਕਦੇ ਆ, ਡੱਬੇ ਦੇ ਪੈਕੇਟ ਬੰਦ ਨਮਕੀਨ ਦੇ ਮਤਲਬ, ਪਰ ਉਹ ਜੇ ਤੁਹਾਨੂੰ ਫਰੂਟ ਦੀ ਇੱਕ ਪਲੇਟ ਦਓਗੇ ਤਾਂ ਭਰ ਜੂਗਾ ਪੇਟ, ਅਤੇ ਪਰ ਉਹਦੇ ਨਾਲ ਨਹੀਂ ਭਰਨਾ ਹੈਗਾ।
ਜੀ। ਜੀ ਹਾਂ।
ਅਤੇ ਇਸ ਕਰਕੇ ਉਹ ਬੱਚੇ ਜ਼ਿਆਦਾ ਪੈਕੇਟ ਬੰਦ ਖਾਣੇ ਨੂੰ ਪਸੰਦ ਵੀ ਕਰਦੇ ਆ, ਪਰ ਉਹਨੂੰ ਜਿਵੇਂ ਟੀਵੀ ਦੇਖਦੇ ਦੇਖਦੇ ਉਹ ਕਾਫੀ ਸਾਰਾ ਖਾ ਜਾਂਦੇ ਆ। ਜਿਵੇਂ ਹੁਣ ਜੇ ਹੁਣ ਆਪਾਂ ਵੱਡਿਆਂ ਦੀ ਗੱਲ ਵੀ ਕਰੀਏ, ਜਿਵੇਂ ਤੁਹਾਡੀ ਗੱਲ ਕਰੀਏ ਮੇਲਸ ਦੀ, 25 ਕੁ ਗ੍ਰਾਮ ਇੱਕ ਦਿਨ ਦੀ ਜੇ ਅਸੀਂ ਹੈਲਥ ਦੇ ਹਿਸਾਬ ਨਾਲ ਦੇਖੀਏ ਸ਼ੂਗਰ ਦੀ ਰਿਕੁਆਇਰਮੈਂਟ ਆ ਤੁਹਾਨੂੰ ਮਿੱਠੇ ਦੀ ਚਾਹੀਦੇ 5 ਚਮਚੇ ਚੀਨੀ ਦੇ ਤੁਹਾਨੂੰ ਬਹੁਤ ਨੇ, ਕਿਉਂਕਿ ਸਿਟਿੰਗ ਲਾਈਫ ਸਟਾਈਲ ਆ, ਖੇਤਾਂ 'ਚ ਨਹੀਂ ਕੰਮ ਕਰ ਰਹੇ, ਨਾ ਹੀ ਆਪਾਂ ਕੋਈ ਵਰਜਿਸ਼ ਕਰ ਰਹੇ ਹਾਂ, ਨਾ ਹੀ ਆਪਾਂ ਕਿਤੇ ਗਰਾਊਂਡ 'ਚ ਦੌੜ ਰਹੇ ਹਾਂ, ਅਤੇ ਨਾ ਹੀ ਆਪਾਂ ਫਿਜ਼ੀਕਲੀ ਕੋਈ ਕੰਮ ਕਰ ਰਹੇ ਹਾਂ।
ਜੀ ਜੀ ਜੀ। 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 ਜੀ ਜੀ। ਜੀ ਜੀ। ਜੀ। ਠੀਕ ਹੈ ਜੀ।
ਜਿਹੜੇ ਅਸੀਂ ਬੈਠਣ ਵਾਲੇ ਲੋਕ ਆ, ਤਾਂ ਸਾਨੂੰ 5 ਚਮਚੇ ਚੀਨੀ ਦੇ ਫੀਮੇਲਸ ਲਈ ਬਹੁਤ ਨੇ, ਔਰਤਾਂ ਲਈ, ਅਤੇ ਮਰਦਾਂ ਲਈ ਉਸ ਤੋਂ ਵੀ ਘੱਟ, 4 ਚਮਚੇ।
ਠੀਕ ਹੈ ਜੀ। ਜੀ ਜੀ। ਜੀ ਜੀ। ਜੀ।
ਪਰ ਹੁਣ ਜੇ ਤੁਸੀਂ ਬਿਸਕਿਟ ਦਾ ਇੱਕ ਪੈਕੇਟ ਖੋਲ੍ਹੋਗੇ, ਤੁਸੀਂ ਉਹਦੇ ਵਿੱਚੋਂ ਚਾਹ ਨਾਲ ਇੱਕ ਜਾਂ ਦੋ ਬਿਸਕਿਟ ਨਹੀਂ ਲਓਗੇ, ਤੁਸੀਂ ਪੂਰਾ ਪੈਕੇਟ ਖਾ ਜਾਓਗੇ।
ਹਾਂਜੀ ਹਾਂ।
ਅਤੇ ਪੂਰਾ ਪੈਕੇਟ ਖਾਣ ਨਾਲ ਤੁਹਾਡੀ ਜਿਹੜੇ ਅੰਦਰ ਸ਼ੂਗਰ ਇਨਟੇਕ ਆ, ਉਹਨੇ ਤੁਹਾਡੀ ਬਾਡੀ ਦੇ ਵਿੱਚ, ਤੁਹਾਡੇ ਸਰੀਰ ਦੇ ਵਿੱਚ ਉਹੀ ਮਤਲਬ ਸੋਜਿਸ਼ ਪੈਦਾ ਕਰਨੀ ਆ, ਤੁਹਾਨੂੰ ਬਿਮਾਰੀਆਂ ਵੱਲ ਲੈ ਕੇ ਜਾਣਾ।
ਜੀ। ਹੂੰ।
ਸ਼ੂਗਰ ਦੀ ਬਿਮਾਰੀ ਕਿਉਂ ਵੱਧ ਰਹੀ ਹੈ? ਪਹਿਲਾਂ ਇੰਨੀ ਨਹੀਂ ਸੀ ਹੁੰਦੀ।
ਹੂੰ।
BP, blood pressure ਜਿਹੜਾ ਕਿਉਂ ਵੱਧ ਰਿਹਾ? ਕਿਉਂਕਿ ਹੁਣ ਸਾਡੇ ਖਾਣ ਦੇ ਵਿੱਚ ਉਹੀ ਚੀਜ਼ਾਂ ਦੁਬਾਰਾ ਛੁੱਟ ਗਈਆਂ। ਜਿਵੇਂ ਮਾਵਾਂ ਨੇ ਬੱਚਿਆਂ ਨੂੰ ਆਪਣੇ ਨੂੰ ਬਿਲਕੁਲ ਪੋਲਾ ਬਣਾ ਲਿਆ, ਵੀ ਜਿਵੇਂ ਹੁਣ ਸਾਡੀ ਡਿਊਟੀ ਹੁੰਦੀ ਸੀ ਕਿ ਨਲਕਾ ਵੀ ਗੇੜਨਾ, ਪਾਣੀ ਕੱਢਣਾ, ਅਤੇ ਮਾਂ ਨਾਲ ਵੀ ਜੇ ਪਸ਼ੂ ਰੱਖੇ ਹੁੰਦੇ ਸੀ ਲੋਕ, ਪਸ਼ੂ ਵੀ ਨਹੀਂ ਰੱਖ ਰਹੇ ਨਾ, ਅਤੇ ਪਸ਼ੂਆਂ ਤੋਂ ਬੱਚੇ ਸਾਡੇ ਡਰਨ ਲੱਗ ਗਏ।
ਹੂੰ। ਹਾਂਜੀ ਹਾਂ। ਹੂੰ।
ਮਤਲਬ
ਕਿਉਂਕਿ ਨਾ ਜੇ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਉਦੋਂ ਦਾ ਖੂਹਾਂ ਤੋਂ ਪਾਣੀ ਭਰਿਆ ਜਾਂਦਾ ਸੀ, ਉਦੋਂ ਕਿੰਨੀ ਕਸਰਤ ਹੈ ਲੇਡੀਜ਼ ਦੀ ਜਾਂ ਬੱਚਿਆਂ ਦੀ ਕਹਿ ਕਿ ਉਹ ਚੀਜ਼ਾਂ 'ਚ ਹੋ ਜਾਂਦੀ ਸੀ।
ਹਾਂਜੀ, ਰਸੋਈ ਜਿੰਮ ਹੁੰਦੀ ਸੀਗੀ, ਰਸੋਈ ਜਿੰਮ ਸੀਗੀ।
ਹਾਂ
ਤੇ ਇੱਕ ਪਸ਼ੂ ਪਾਲਣੇ ਬੜਾ ਸੋਹਣਾ ਕੰਮ ਹੈ, ਉਹਦੇ ਵਿੱਚ ਵੀ ਬੱਚੇ ਕਿੰਨੇ ਐਕਟਿਵ ਹੈ ਨਾ। ਮਤਲਬ ਜਿਵੇਂ ਵੀ ਮੈਨੂੰ ਯਾਦ ਆ ਕਿ ਅਸੀਂ ਕੱਟੀ ਦਾ ਨਾਂ ਰੱਖ ਲੈਣਾ, ਕੱਟੇ ਦਾ ਨਾਂ ਰੱਖ ਲੈਣਾ, ਮੱਝ ਨੂੰ ਦਾ ਸਾਡੀ ਇਹ ਮੇਰੀ ਮੱਝ ਹੈ, ਮੇਰੇ ਭਰਾ ਦੀ ਮੱਝ ਹੈ, ਫਿਰ ਅਸੀਂ ਉਹਨਾਂ ਦੀ ਕੇਅਰ ਕਰਨੀ ਹੈ ਨਾ, ਉਹਨਾਂ ਨੂੰ ਖੁਰਾਕ ਵੀ ਦੇਣੀ।
ਜੀ। ਹੂੰ। ਜੀ।
ਤਾਂ ਮਤਲਬ ਹੁਣ ਸਾਡੇ ਬੱਚੇ ਤਾਂ ਬਹੁਤ ਡਰਦੇ ਆ ਕੋਲ ਜਾਣ ਤੋਂ, ਅਤੇ ਬਹੁਤ ਘਰਾਂ 'ਚ ਹੈ ਹੀ ਨਹੀਂ ਹੈ ਨਾ ਇਹ ਕੰਮ, ਫਿਜ਼ੀਕਲ ਵਰਕ ਹੈ ਵੀ ਨਹੀਂ ਆ।
ਜੀ।
ਬੱਚਿਆਂ ਨੂੰ ਸਵੇਰੇ ਇਹੀ ਫੋਕਸ ਹੁੰਦਾ ਕਿ ਸਵੇਰੇ ਉੱਠਣਾ ਅਤੇ ਸਕੂਲ ਜਾਣਾ, ਕੋਈ ਕੰਮ ਨਹੀਂ ਕਰਨਾ।
ਜੀ।
ਤਾਂ ਉਸ ਕਰਕੇ ਬੱਚੇ ਪੋਲੇ ਨੇ। ਪਹਿਲਾਂ ਹੁੰਦਾ ਸੀ ਬੱਚਿਆਂ ਨੇ ਉੱਠਣਾ, ਉਹਨਾਂ ਨੇ ਆਪਣੀ ਮਾਂ ਦੀ ਵੀ, ਕੁੜੀਆਂ ਚਾਹੇ ਸੀਗੀਆਂ ਰਸੋਈ ਦੇ ਕੰਮ ਕਰਾਉਂਦੀਆਂ ਸੀਗੀਆਂ, ਅਤੇ ਮੁੰਡੇ ਸੀਗੇ ਉਹ ਆਪਣੇ ਪਾਪਾ ਦੀ ਹੈਲਪ ਕਰਦੇ ਸੀ, ਆਪਣੇ ਫਾਦਰ ਦੀ ਹੈਲਪ ਕਰਦੇ ਸੀ।
ਜੀ।
ਅਤੇ ਅੱਜ ਸਾਡੇ ਘਰੇ ਕੋਈ ਬੈਠਾ ਵੀ ਸੀ, ਉਹ ਕਹਿ ਰਹੇ ਸੀ ਕਿ ਹੁਣ ਕੁੜੀਆਂ ਕੰਮ ਨਹੀਂ ਕਰਦੀਆਂ ਵੀ ਵਿਆਹਣ ਤੋਂ ਬਾਅਦ, ਅਤੇ ਹੁਣ ਘਰਾਂ ਦੇ ਵਿੱਚ ਕਲੇਸ਼ ਪੈਂਦੇ ਨੇ ਵੀ ਜਿਹੜੀ ਨੂੰਹ ਲਿਆਂਦੀ ਸੀ, ਲਿਆਂਦੀ ਤਾਂ ਇਸ ਵਾਸਤੇ ਸੀ ਕਿ ਉਹ ਕੰਮ ਕਰੂਗੀ, ਪਰ ਹੁਣ ਉਹਦਾ ਲਾਈਫ ਸਟਾਈਲ ਜਿਹੜਾ ਹੈਗਾ ਬੜਾ ਆਰਾਮ ਪ੍ਰਸਤ ਹੈ।
ਹੂੰ ਹੂੰ ਹੂੰ।
ਤਾਂ
ਬਿਲਕੁਲ ਜੀ।
ਗੜੀ ਬੜੀ ਦੂਰ ਤੱਕ ਜਾਂਦੀ ਹੈ ਕਹਾਣੀ, ਤਾਂ
ਬੜੀ ਤੇਜ਼ੀ ਨਾਲ ਹੈ ਜਿਹੜਾ ਬਦਲਾਅ ਹੈ ਜਿਹੜਾ ਉਹ ਆਪਦਾ ਅਸਰ ਦਿਖਾ ਰਿਹਾ।
ਦਿਖਾ ਰਿਹਾ।
ਪਰ ਇਹ ਵੀ ਹੈ ਕਿ ਸਿਹਤ 'ਤੇ ਆ ਕੇ ਜਦੋਂ ਬੰਦਾ ਸੋਚਦਾ ਨਾ, ਇੱਕ ਉਮਰ 'ਤੇ ਉਹ ਹੁੰਦੀ ਆ ਜਿੱਥੇ ਇਹਨੂੰ ਇਹ ਮੰਨਿਆ ਜਾਂਦਾ, ਜਿਹੜੇ ਵੀ ਬਦਲਾਅ ਆਉਂਦੇ ਨੇ ਸਿਹਤ ਦੇ ਵਿੱਚ ਵੀ ਸ਼ਾਇਦ ਇਹ ਨੋਰਮਲ ਹੁੰਦੇ ਆ ਅਤੇ ਉਹ ਠੀਕ ਵੀ ਹੋ ਜਾਂਦੇ ਆ।
ਹੂੰ
ਉੱਥੇ ਠੀਕ ਆ, ਦਵਾਈ ਜੋ ਮੈਡੀਸਨ ਰਿਕਮੈਂਡ ਕੀਤੀ ਜਾਂਦੀ ਆ ਹੋ ਜਾਂਦਾ।
ਹੂੰ
ਮੰਨ ਲਓ ਆਪਾਂ ਵਾਇਰਲ ਬੁਖਾਰ ਦੀ ਗੱਲ ਕਰਦੇ ਹਾਂ ਜਾਂ ਜ਼ੁਕਾਮ ਹੁੰਦਾ, ਇਹ ਚੀਜ਼ਾਂ ਜੇ ਆਪਾਂ ਦੇਖੀਏ, ਪਰ ਇੱਕ ਏਜ ਦੇ ਲੋਕੀ ਐਸੇ ਵੀ ਆ, 60 ਸਾਲ ਤੋਂ ਬਾਅਦ ਦੀ ਗੱਲ ਕਰੀਏ, ਜਿੱਥੇ ਕਿ ਕਾਫੀ ਜ਼ਿਆਦਾ ਕੇਅਰ ਕਰਨ ਦੀ ਲੋੜ ਹੁੰਦੀ ਆ।
ਹੂੰ ਹਾਂਜੀ
ਉਦੋਂ ਜੇ ਮੌਸਮ ਵੀ ਬਦਲਦਾ ਤਾਂ ਵੀ, ਕਿਉਂਕਿ ਉਦੋਂ ਫਿਰ ਉਹਨਾਂ ਦੀ ਜਿਹੜੀ ਬਿਮਾਰੀ ਹੈ ਆਲਰੇਡੀ ਹੋ ਸਕਦਾ ਪਹਿਲਾਂ ਵੀ ਕੋਈ ਦਵਾਈ ਚੱਲਦੀ ਹੋਵੇ ਉਹਨਾਂ ਦੀ, ਇਸ ਕਰਕੇ ਉਦੋਂ ਜ਼ਿਆਦਾ ਕੇਅਰ ਦੀ ਲੋੜ ਹੁੰਦੀ ਆ।
ਹਾਂਜੀ ਹਾਂਜੀ, ਬਿਲਕੁਲ ਲੋੜ ਹੁੰਦੀ।
ਔਰ ਇਸੇ ਕਰਕੇ ਕਹਿੰਦੇ ਕਿ ਪਹਿਲਾਂ ਉਹ ਖੁਰਾਕਾਂ ਤਕੜੀਆਂ ਸੀਗੀਆਂ ਅਤੇ ਲੰਬੀ ਉਮਰ ਹੈ, ਖੁਸ਼ੀ ਨਾਲ ਜਿਉਂਦੇ ਸਨ।
ਇਮਿਊਨਿਟੀ ਸਟਰੋਂਗ ਸੀ ਉਹਨਾਂ ਦੀ। ਹਾਂਜੀ, ਵਿਟਾਮਿਨ ਡੀ ਜਿਵੇਂ ਹੁਣ ਬਹੁਤ ਘਟਦਾ ਲੋਕਾਂ ਦੇ ਵਿੱਚ ਹੈ ਨਾ।
ਹਾਂ, ਕਿਉਂਕਿ ਹਾਂਜੀ ਹਾਂ।
ਪਹਿਲਾਂ ਬਾਹਰਲੇ ਲੋਕਾਂ ਦੇ ਵਿੱਚ ਵਿਟਾਮਿਨ ਡੀ ਘਟਦਾ ਸੀ, ਉੱਥੇ ਧੁੱਪ ਘੱਟ ਸੀ, ਆਪਣੇ ਕੋਈ ਘਾਟ ਨਹੀਂ ਸੀ ਹੈ ਨਾ।
ਹਾਂਜੀ ਹਾਂਜੀ।
ਹੁਣ ਆਪਣੇ ਇੱਧਰ ਵੀ ਬਹੁਤ ਸਾਰੇ ਲੋਕਾਂ ਦੇ ਵਿੱਚ ਵਿਟਾਮਿਨ ਡੀ, ਤੁਸੀਂ ਜਿਹਦਾ ਮਰਜ਼ੀ ਚੈੱਕ ਕਰਾ ਲਓ, ਬੈਕ ਇੱਕ ਪ੍ਰੋਬਲਮ, ਜਿਵੇਂ ਸਾਰੇ ਸਰੀਰ 'ਚ ਦਰਦ ਰਹਿਣਾ, ਹੱਡਾਂ ਜੋੜਾਂ 'ਚ ਦਰਦ ਰਹਿਣਾ, ਵਾਲ ਝੜ ਜਾਣੇ, ਭੁੱਖ ਨਾ ਲੱਗਣਾ, ਥਾਇਰਾਇਡ ਦੀ ਪ੍ਰੋਬਲਮ, ਬਲੱਡ ਸ਼ੂਗਰ ਦੀ ਪ੍ਰੋਬਲਮ, ਮਤਲਬ PCOD, PCOS ਜਿਹੜੇ ਹੈਗਾ ਡਿਜ਼ੀਜ਼ਸ ਨੇ, ਬੱਚੇਦਾਨੀਆਂ ਦੀਆਂ ਬਿਮਾਰੀਆਂ ਨੇ, ਬੱਚਿਆਂ 'ਚ ਵੀ ਮਤਲਬ ਇਹ ਚੀਜ਼ਾਂ ਅਸੀਂ ਦੇਖਣ 'ਚ ਸਾਨੂੰ ਮਿਲਦੀਆਂ ਨੇ।
ਜੀ। ਜੀ। ਜੀ।
ਮਤਲਬ ਸਭ ਤੋਂ ਹਾਰਮੋਨਲ ਇੰਬੈਲੈਂਸ ਦੀ ਪ੍ਰੋਬਲਮ ਬੱਚਿਆਂ 'ਚ ਹੋ ਰਹੀ ਹੈ। ਬੱਚਿਆਂ ਦੀ ਗਰੋਥ ਜਿਹੜੀ ਹੈਗੀ ਆ ਬੜੀ ਉਹਦੇ 'ਤੇ ਇਫੈਕਟ ਹੋ ਰਿਹਾ, ਬੱਚੇ ਮੋਟੇ ਜ਼ਿਆਦਾ ਹੋ ਰਹੇ ਨੇ।
ਹੂੰ।
ਮਤਲਬ ਤੁਸੀਂ ਦੇਖਿਓ ਵੀ ਤੁਹਾਡਾ ਸਰੀਰ ਤਾਂ ਸਟਿਲ ਤੁਸੀਂ ਬਹੁਤ ਵਧੀਆ, ਅਤੇ ਪਰ ਤੁਸੀਂ ਜਦੋਂ ਆਪਦੇ ਉਸ ਟਾਈਮ 'ਚ ਹੋਵੋਗੇ 10ਵੀਂ 12ਵੀਂ ਵਾਲੀ ਕਲਾਸਾਂ ਦੇ ਵਿੱਚ, ਤੁਸੀਂ ਬਹੁਤ ਪਤਲੇ ਹੋਵੋਗੇ।
ਜੀ। ਹਾਂਜੀ ਹਾਂ।
ਹਾਂ, ਜ਼ਿਆਦਾਤਰ ਬੱਚੇ ਪਤਲੇ ਹੀ ਸੀਗੇ, ਬਹੁਤ ਰੇਅਰ ਬੱਚੇ ਹੁੰਦੇ ਸੀ ਜਿਹੜੇ ਹੈਲਦੀ ਹੁੰਦੇ ਸੀਗੇ। ਪਰ ਹੁਣ ਜਿਹੜੇ ਬੱਚੇ ਪਤਲੇ ਰਹਿ ਗਏ ਸਕੂਲਾਂ ਦੇ ਵਿੱਚ, ਉਹਨਾਂ ਦੀ ਗਿਣਤੀ ਬੜੀ ਘੱਟ ਆ।
ਹੂੰ।
ਕਿਉਂਕਿ ਜਿਹੜਾ ਹੁਣ ਇਹੀ ਆ ਨਾ ਵੀ ਇਹੀ ਫੈਕਟਰੀ ਫੂਡ, ਇੰਡਸਟਰੀਅਲ ਫੂਡ ਜਿਹੜਾ ਅਸੀਂ ਘਰਾਂ 'ਚ ਜ਼ਿਆਦਾ ਵਰਤਣ ਲੱਗ ਗਏ, ਸਾਡੀ ਕੀਮਤੀ।
ਅਤੇ ਇਹਦੇ ਨਾਲ ਹੀ ਜੁੜਦਾ ਇਹ ਵੀ ਹੈ ਜੀ, ਜਿਹੜੇ ਨਾ ਜ਼ਿਆਦਾਤਰ ਖੁਰਾਕ ਦਾ ਪੈਟਰਨ ਆ, ਜਿਹੜੇ ਯੰਗ ਬੱਚੇ ਆ, ਟੀਨ ਹੋ ਗਏ, ਕਿਤੇ ਕਿਤੇ ਇਹ ਵੀ ਦੇਖਿਆ ਜਾਂਦਾ ਵੀ ਉਹਨਾਂ ਦੇ ਸਕੂਲ ਦੇ ਲਾਗੇ ਉਹ ਜੰਕ ਫੂਡ ਵਗੈਰਾ ਦੀਆਂ ਜਾਂ ਫਿਰ ਰੋਡ 'ਤੇ ਸਟਰੀਟ ਫੂਡ ਆ ਜਿਹੜਾ ਉਹ ਅਵੇਲੇਬਲ ਹੁੰਦਾ।
ਹੂੰ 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 ਕੋਈ ਰੈਸਟੋਰੈਂਟ ਹੈਗਾ ਕੋਈ ਰੋਡ 'ਤੇ ਵੀ ਹੈਗੇ ਆ, ਹਾਂਜੀ। ਹੂੰ
ਜੇਕਰ ਉਹ ਲਗਾਤਾਰ ਖਾਂਦੇ ਵੀ ਆ ਕਈ ਦਿਨਾਂ ਤੱਕ, ਜੇਕਰ ਉਹਨੂੰ ਭੁੱਖ ਲੱਗਦੀ ਉਹ ਖਾ ਰਿਹਾ, ਉਹ ਚੀਜ਼ਾਂ ਦਾ ਵੀ ਮੇਰੇ ਖਿਆਲ 'ਚ, ਕਿਉਂਕਿ ਉਹ ਜਿਹੜੀ ਏਜ ਹੈ ਨਾ, ਟੀਨ ਏਜ ਆ ਜਿਹੜੀ।
ਹੂੰ ਹੂੰ ਮੈਂ ਤੁਹਾਨੂੰ ਸਾਡੇ ਕਲੀਨਿਕ ਦੇ ਬਾਹਰ ਨਾ, ਵੈਸੇ ਮੇਰਾ ਉਲਟ ਚੱਲ ਰਿਹਾ ਹੁੰਦਾ ਕੰਮ, ਪਰ ਇੱਕ ਨੇਪਾਲੀ ਸੀ ਬੰਦਾ, ਉਹਨੇ ਇੱਕ ਰੇਹੜੀ ਲਾ ਲਈ ਅਤੇ ਉਹਦੇ 'ਤੇ ਉਹਨੇ ਬਣਾਉਣੇ ਸ਼ੁਰੂ ਕਰਤੇ ਆਪਣੇ ਜਿਹੜੇ ਉਹ ਮੈਦੇ ਦੇ ਹੁੰਦੇ ਆ ਨਾ, ਉਹਨੂੰ ਕੀ ਬੋਲਦੇ ਆ, ਬੜੇ ਫੇਮਸ ਆ ਲੋਕਾਂ ਦੇ ਉਹ,
ਜੀ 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 ਠੀਕ ਹੈ ਜੀ, ਲੋਕੀ ਨਾ।
ਚਲੋ ਮੈਨੂੰ ਉਹਦਾ ਨਾਂ ਨਿਕਲ ਗਿਆ ਦਿਮਾਗ 'ਚ ਕਿਉਂਕਿ ਮੈਂ ਘੱਟ ਖਾਂਦੀ ਹਾਂ ਚੀਜ਼ਾਂ।
ਜੀ ਜੀ
ਮਤਲਬ ਉਹਨੇ ਫਾਸਟ ਫੂਡ ਦੀ ਰੇਹੜੀ ਲਾ ਲਈ ਕੁੱਲ ਮਿਲਾ ਕੇ।
ਜੀ
ਅਤੇ ਉਹਨੇ ਜਦੋਂ ਉਹ ਲੜਕੇ ਸੀਗੇ, ਉਹ ਦੋ ਤਿੰਨ ਫਰੈਂਡਸ, ਉਹ ਐਕਸੈਸ 'ਚ ਖਾਣੇ ਸ਼ੁਰੂ ਕਰਤਾ ਉਹਨਾਂ ਨੇ, ਬਹੁਤ ਜ਼ਿਆਦਾ ਹੀ ਖਾਣਾ ਸ਼ੁਰੂ ਕਰਤਾ ਅਤੇ ਉਸ ਬੰਦੇ ਦਾ ਪੈਨਕ੍ਰੀਆਸ ਜਿਹੜਾ ਸੀਗਾ ਮਤਲਬ ਪੈਨਕ੍ਰੀਆਸ ਦੇ ਉੱਤੇ ਇਫੈਕਟ ਹੋ ਗਿਆ, ਤਾਂ ਉਹਦੇ ਪੈਨਕ੍ਰੀਆਸ ਨੂੰ ਇਨਫਲੇਮੇਸ਼ਨ ਹੋ ਗਈ, ਪੈਨਕ੍ਰੀਆਸ ਫੇਲੀਅਰ ਦੇ ਵਿੱਚ ਉਹਨੂੰ ਡਾਇਬਟੀਜ਼ ਹੋ ਗਿਆ ਬੱਚਾ ਉਹ, ਅਤੇ ਉਹਦੇ ਟ੍ਰਾਈਗਲਿਸਰਾਈਡ ਜਿਹੜੇ ਖੂਨ ਦੇ ਵਿੱਚ ਗਾੜਾਪਣ ਹੁੰਦਾ, ਜਿਹਦੇ ਵਿੱਚ ਖੂਨ ਗਾੜਾ ਹੋ ਜਾਂਦਾ, ਅਤੇ ਕੋਲੈਸਟਰੋਲ ਵਗੈਰਾ ਉਹਦੇ ਬਹੁਤ ਜ਼ਿਆਦਾ ਹਾਈ ਲੈਵਲ 'ਤੇ ਚਲੇ ਗਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹੂੰ।
ਮਤਲਬ ਇੱਕ ਐਮਰਜੈਂਸੀ ਦੇ ਵਿੱਚ ਉਹਨੂੰ ਦਾਖਲ ਕਰਨਾ ਪਿਆ। ਉਹਦਾ ਸ਼ੂਗਰ ਇੰਨਾ ਜ਼ਿਆਦਾ ਵੱਧ ਗਿਆ, ਉਹਦੇ ਪੈਨਕ੍ਰੀਆਸ ਦੇ ਮਤਲਬ ਡੈਮੇਜ ਕਰਤਾ ਉਹਨਾਂ ਚੀਜ਼ਾਂ ਨੇ, ਫਾਸਟ ਫੂਡ ਨੇ, ਕਿਉਂਕਿ ਉਹ ਖਾਂਦਾ ਹੀ ਉਸ ਆਲ ਦਾ ਟਾਈਮ, ਮਤਲਬ ਜਦੋਂ ਵੀ ਉਹਨੂੰ ਮੋਮੋਸ, ਮੈਨੂੰ ਯਾਦ ਆ ਗਿਆ ਨਾਮ, ਮੋਮੋਸ ਵਗੈਰਾ ਜਾਂ ਹੋਰ ਚੀਜ਼ਾਂ ਹੁੰਦੀਆਂ ਜਿਹੜੀਆਂ ਇਹੋ ਜਿਹੀਆਂ, ਮਤਲਬ ਉਹ ਰੇਹੜੀ ਦੇ ਉੱਤੋਂ ਹੀ ਲੈ ਕੇ ਖਾਈ ਜਾਂਦਾ ਸੀ।
ਅੱਛਾ ਜੀ। ਹੂੰ। ਜੀ ਜੀ ਜੀ
ਰੇਹੜੀ ਵਾਲੇ ਬਹੁਤ ਘੱਟ ਲੋਕਾਂ ਨੂੰ ਨੌਲੇਜ ਹੋ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੀ, ਪਰ ਇਹ ਹੈ ਵੀ ਤੁਸੀਂ ਆਪਣੇ ਲੋਕਾਂ ਨੂੰ ਵਧੀਆ ਦਿਓ, ਵੀ ਉਹ ਰਿਫਾਈਨਡ ਤੇਲ ਵਗੈਰਾ ਵਿੱਚ ਜਾਂ ਜਿਹੜਾ ਪਾਮ ਆਇਲ ਆ ਉਹਦੇ ਵਿੱਚ ਬਣਾ ਕੇ ਨਾ ਦਿਓ।
ਜੀ। ਡਾਕਟਰ ਸਾਹਿਬ, ਇਹਦੇ ਕੰਪੈਰੀਜ਼ਨ 'ਚ ਜੇਕਰ ਪੁੱਛੀਏ, ਪਹਿਲਾਂ ਜੇਕਰ ਪੁਰਾਣੀਆਂ ਖੁਰਾਕਾਂ ਦੀ ਗੱਲ ਕਰੀਏ, ਹੁਣ ਅਸੀਂ ਰੋਟੀ ਖਾਂਦੇ ਹਾਂ, ਕਣਕ ਦੀ ਗੱਲ ਹੁੰਦੀ ਆ ਵੀ ਜਿਹੜੇ ਮੋਟੇ ਅਨਾਜ ਆ, ਪੁਰਾਣੇ ਅਨਾਜ ਆ, ਉਹਨਾਂ ਦੇ ਬਾਰੇ ਵੀ ਹੋਰ ਪ੍ਰਚਾਰ ਦੀ ਲੋੜ ਹੈ, ਜਾਂ ਫਿਰ ਉਹ ਕਹਿ ਦਈਏ ਕਿ ਪੁਰਾਣੇ ਬਜ਼ੁਰਗ ਨੇ, ਬਾਬੇ ਨੇ, ਉਹਨਾਂ ਤੋਂ ਪੁੱਛਿਆ ਜਾਣਾ ਚਾਹੀਦਾ ਕਿ ਉਹਨਾਂ ਟਾਈਮਾਂ 'ਚ ਕਿਹੜੀਆਂ ਖੁਰਾਕਾਂ ਸੀਗੀਆਂ, ਅਸਲ ਉਹ ਖੁਰਾਕਾਂ ਨੇ ਜਿਹੜੀਆਂ ਉਹ ਅਸਰ ਪਾਉਂਦੀਆਂ ਬੋਡੀ 'ਤੇ।
ਹੂੰ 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 ਹੂੰ। ਹਾਂਜੀ, ਜਿਵੇਂ ਹੁਣ ਆਹ ਜਿਹੜਾ ਸੀਜ਼ਨ ਆ ਬਾਜਰਾ ਅਤੇ ਮੋਠਾਂ ਦੀ ਖਿਚੜੀ ਜਿਹੜੀ ਹੈ, ਜਿਹੜਾ ਇਹ ਸਰਦੀਆਂ ਦੇ ਵਿੱਚ ਬੈਸਟ ਫੂਡ ਕਿਹਾ ਜਾਊਗਾ ਉਹਨੂੰ, ਬੈਸਟ ਫੂਡ।
ਜੀ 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 ਜੀ
ਮਤਲਬ ਉਹਦੇ ਵਿੱਚ ਕਿਸੇ ਵੀ ਚੀਜ਼ ਦੀ, ਕਿਸੇ ਵੀ ਨਿਊਟ੍ਰੀਸ਼ਨ ਦੀ ਕਮੀ ਨਹੀਂ ਹੈ, ਨਾ ਫਾਈਬਰ ਦੀ ਘਾਟ ਆ, ਨਾ ਪ੍ਰੋਟੀਨ ਦੀ ਘਾਟ ਆ। ਤੁਹਾਡੀ ਸਰੀਰ ਨੂੰ ਜਿੰਨੀ ਸਫੀਸ਼ੀਐਂਟ ਚਾਹੀਦੀਆਂ ਨੇ ਕੈਲੋਰੀਜ਼, ਤੁਹਾਨੂੰ ਉਹ ਤੋਂ ਮਿਲ ਜਾਣਗੀਆਂ।
ਜੀ
ਮਤਲਬ ਜਿਵੇਂ ਇਹ ਪੁਰਾਣੀ ਬਾਜਰਾ ਹੁਣ ਆਪਾਂ ਮੋਟੇ ਅਨਾਜਾਂ 'ਚ ਆ ਗਿਆ ਹੈ ਨਾ, ਜਿਵੇਂ ਆਪਣਾ ਕੋਦਰਾ ਹੁੰਦਾ ਸੀਗਾ ਹੈ ਨਾ, ਕੁਟਕੀ ਹੋ ਗਈ, ਸਵਾਂਕ ਹੋ ਗਈ, ਜਿਹੜੇ ਇਹ ਖੁਰਾਕਾਂ ਨੇ ਮੋਟੇ ਅਨਾਜ ਦੀਆਂ, ਇਹ ਬਹੁਤ ਚੰਗੀਆਂ ਸੀਗੀਆਂ।
ਜੀ ਜੀ
ਪਰ ਹੁਣ ਜਿਵੇਂ ਚਲੋ ਜੇ ਤੁਹਾਡੇ ਕੋਲ ਨਹੀਂ ਵੀ ਹੈਗਾ, ਤੁਸੀਂ ਮੰਨ ਲਓ ਕਿ ਤੁਹਾਨੂੰ ਗਲੂਟਨ ਜਾਂ ਕਣਕ ਦੀ ਐਲਰਜੀ ਨਹੀਂ ਹੈਗੀ, ਸੀਲੀਅਕ ਡਿਜ਼ੀਜ਼ ਨਹੀਂ ਹੈਗੀ, ਤਾਂ ਫਿਰ ਤੁਸੀਂ ਆਪਣੀ ਜਿਹੜੀ ਕਣਕ ਹੈ ਇਹਨੂੰ ਪਿਸਾਉਣ ਵੇਲੇ ਥੋੜ੍ਹਾ ਧਿਆਨ ਰੱਖੋ ਕਿ ਇਹਨੂੰ ਮੈਦੇ ਵਰਗਾ ਨਾ ਪਿਸਾ ਲਓ।
ਜੀ।
ਇਹਦਾ ਛਿਲਕਾ ਜਿਹੜਾ ਹੈਗਾ ਵਿੱਚ ਤੁਸੀਂ ਰੱਖੋ ਹੈ ਨਾ, ਇਹਦੇ ਵਿੱਚ ਫਾਈਬਰ ਰਹੇ।
ਹੂੰ।
ਮਤਲਬ ਕਣਕ ਦੀ ਰੋਟੀ, ਕਣਕ ਐਵੇਂ ਮਾੜੀ ਨਹੀਂ ਹੈ, ਪਰ ਅਸੀਂ ਉਹਨੂੰ ਬਹੁਤ ਜ਼ਿਆਦਾ ਛਿਲਕੇ ਨੂੰ ਉਤਾਰ ਕੇ ਇੱਕ ਮੈਦੇ ਦੀ ਰੋਟੀ ਬਣਾ ਕੇ ਜੇ ਖਾਂਦੇ ਹਾਂ ਤਾਂ ਫਿਰ ਉਹ ਨੁਕਸਾਨ ਕਰਦੀ ਹੈ। ਅਸੀਂ ਉਹਦਾ ਇੱਕ ਸਬਸਟੀਟਿਊਟ ਇਹ ਵੀ ਲੱਭਿਆ ਸੀਗਾ ਕਿ ਹੁਣ ਤੁਸੀਂ ਜਿਵੇਂ ਗਰਮੀਆਂ ਆਉਂਦੀਆਂ ਨੇ, ਉਹਦੇ ਵਿੱਚ ਤੁਸੀਂ ਕੱਦੂਕਸ ਕਰਕੇ ਖੀਰੇ ਨਾਲ ਚੁਕੰਦਰ ਨੂੰ ਵਿੱਚ ਪਾ ਲਓ, ਜਾਂ ਤੁਸੀਂ ਹੋਰ ਜਿਹੜੇ ਫਾਈਬਰ ਰਿਚ ਸਾਡੀਆਂ ਸਬਜ਼ੀਆਂ ਜਿਨ੍ਹਾਂ ਨੂੰ ਅਸੀਂ ਪਾ ਸਕਦੇ ਹਾਂ, ਆਟੇ 'ਚ ਪਾ ਕੇ ਗੁੰਨ ਸਕਦੇ ਹਾਂ, ਤੁਸੀਂ ਉਹਨਾਂ ਨੂੰ ਪਾ ਕੇ ਆਟਾ ਗੁੰਨ ਲਓ, ਤਾਂ ਕਿ ਤੁਹਾਨੂੰ ਮਤਲਬ ਇਕੱਲਾ ਜਿਹੜਾ ਅੰਦਰ ਮੈਦਾ ਨਾ ਜਾਵੇ, ਫਾਈਬਰ ਵੀ ਨਾਲ ਜਾਵੇ।
ਜੀ ਜੀ।
ਕਿਉਂਕਿ ਜ਼ਿਆਦਾ ਬਿਮਾਰੀਆਂ ਇਸ ਕਰਕੇ ਹੋ ਰਹੀਆਂ ਨੇ ਕਿ ਕਣਕ ਤੋਂ ਬਹੁਤ ਜ਼ਿਆਦਾ ਸ਼ੂਗਰ ਪੈਦਾ ਹੁੰਦੀ ਆ। ਇਸ ਕਰਕੇ ਅਸੀਂ ਕਣਕ ਦਾ ਜਿਹੜਾ ਜ਼ਿਆਦਾਤਰ ਡਾਕਟਰਸ ਨੇ ਉਹ ਵੀ ਵਿਰੋਧ ਕਰਦੇ ਆ ਕਿ ਕਣਕ ਤੁਸੀਂ ਨਾ ਖਾਓ, ਮੋਟੇ ਅਨਾਜ ਤੇ ਉਹ ਸ਼ੂਗਰ ਦੇ ਮਰੀਜ਼ਾਂ ਨੂੰ ਕਹਿ ਦਈਦਾ, ਹੈ ਨਾ।
ਤਾਂ ਇਹ ਜਦੋਂ ਮੌਸਮ ਬਦਲਦਾ ਹੈ, ਹੁਣ ਮੱਕੀ ਖਾਂਦੇ ਹਾਂ ਮੰਨ ਲਓ ਜਾਂ ਇਸ ਤਰ੍ਹਾਂ ਦੇ ਅਨਾਜ ਨੇ, ਇਸ ਸਰਦੀਆਂ ਦੇ ਮੌਸਮ 'ਚ ਜੋ ਅਸੀਂ ਖਾਂਦੇ ਸੀ ਜਾਂ ਜੋ ਅਸੀਂ ਪੀਂਦੇ ਸੀ, ਕੀ ਉਹ ਜਲਦੀ ਛੱਡ ਦੇਣਾ ਚਾਹੀਦਾ, ਜਾਂ ਫਿਰ ਗਰਮੀਆਂ ਦੇ ਵਿੱਚ ਰੋਟੀ ਦੀ ਹੀ ਗੱਲ ਕਰਦੇ ਹਾਂ, ਅਨਾਜ ਦੇ ਵਿੱਚ ਕੀ ਤਬਦੀਲੀ ਆਪਾਂ ਸੰਭਵਤਾ?
ਤੇ ਹੂੰ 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 ਹੁਣ ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ ਇਹਦੇ ਨਾਲ, ਹਾਂਜੀ, ਇੱਕਦਮ ਤੁਸੀਂ ਗਰਮ ਖਾਣੇ ਤੋਂ ਠੰਡੇ 'ਤੇ ਨਾ ਆਓ, ਹੈ ਨਾ, ਹੌਲੀ ਹੌਲੀ ਕਰਕੇ ਟੇਪਰ ਆਫ ਕਰਨਾ, ਕਿਉਂਕਿ ਸਰੀਰ ਦੀ ਜਿਹੜੀ ਇਮਿਊਨਿਟੀ ਆ, ਜਿਵੇਂ ਆਪਾਂ ਕਹਿ ਰਹੇ ਸੀ, ਉਹ ਇੱਕਦਮ ਉਹਨੂੰ ਟਾਈਮ ਲੱਗਦਾ ਐਡਜਸਟ ਕਰਨ ਨੂੰ, ਸਰੀਰ ਦੇ ਟੈਂਪਰੇਚਰ ਨੂੰ, ਨਰਵਸ ਸਿਸਟਮ ਨੂੰ, ਇਮਿਊਨਿਟੀ ਨੂੰ, ਅਤੇ ਇਹ ਸਾਰੀਆਂ ਚੀਜ਼ਾਂ ਨੂੰ ਐਡਜਸਟ ਕਰਨ 'ਚ ਟਾਈਮ ਲੱਗਦਾ।
ਜੀ ਹਾਂਜੀ। ਜੀ ਜੀ।
ਪਰ ਜੇ ਅਸੀਂ ਇੱਕਦਮ ਹੀ ਗਰਮ ਖਾਣੇ ਤੋਂ ਠੰਡੇ 'ਤੇ ਆਵਾਂਗੇ, ਜਿਵੇਂ ਹੁਣ ਫਲੂ ਇਹਨਾਂ ਦਿਨਾਂ 'ਚ ਹੋ ਰਿਹਾ, ਖੰਘ, ਜ਼ੁਕਾਮ, ਗਲੇ ਦੀ ਖਾਰਿਸ਼ ਵਗੈਰਾ, ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਹੋ ਰਹੀਆਂ ਨੇ, ਤਾਂ ਹੁਣ ਇਹ ਇਹਨਾਂ ਦਿਨਾਂ 'ਚ ਖਾਸ ਕਰਕੇ ਪਰਹੇਜ਼ ਰੱਖਣ ਕਿ ਆਈਸਕ੍ਰੀਮ ਵਗੈਰਾ, ਕੋਲਡ ਡਰਿੰਕਸ ਵਗੈਰਾ ਜਾਂ ਇਹ ਸਾਰੀਆਂ ਚੀਜ਼ਾਂ ਉਹ ਬਿਲਕੁਲ ਇੱਕਦਮ ਨਾ ਸ਼ੁਰੂ ਕਰਨ।
ਜੀ।
ਮਤਲਬ ਕਿ ਮੈਂ ਤਾਂ ਕਹੂੰਗੀ ਅੱਗੇ ਆ ਕੇ ਵੀ ਨਾ ਕਰਨ, ਪਰ ਇੱਕਦਮ ਤਾਂ ਬਿਲਕੁਲ ਵੀ ਗਰਮ ਤੋਂ ਠੰਡੇ 'ਤੇ ਨਹੀਂ ਆਉਣਾ ਹੈਗਾ। ਅਸੀਂ ਜਿਵੇਂ ਉਹੀ ਆ ਵੀ ਦਾਲ, ਸਬਜ਼ੀ, ਸੂਪ, ਇਹ ਸਾਰੀਆਂ ਮੌਸਮੀ ਜਿਹੜੀਆਂ ਨੇ, ਇੱਕ ਬਹੁਤ ਵੱਡੀ ਗੱਲ ਹੈ ਸਰ, ਇਹ ਸਾਨੂੰ ਸੀਜ਼ਨਲ ਅਤੇ ਰੀਜਨਲ ਜ਼ਰੂਰੀ ਖਾਣਾ ਚਾਹੀਦਾ।
ਹੂੰ।
ਤੁਹਾਡੇ ਇਲਾਕੇ ਦਾ ਹੋਵੇ ਖਾਣਾ ਅਤੇ ਇਸ ਮੌਸਮੀ ਹੋਵੇ, ਜਿਹੜੇ ਮੌਸਮ ਦੇ ਹਿਸਾਬ ਨਾਲ ਕੁਦਰਤੀ ਸਬਜ਼ੀ ਪੈਦਾ ਹੋ ਰਹੀ ਹੈ, ਤੁਸੀਂ ਉਹਨੂੰ ਪ੍ਰੈਫਰ ਕਰੋ।
ਜੀ। ਜੀ। ਹੂੰ ਹੂੰ। ਜੀ।
ਤੁਸੀਂ ਕਦੇ ਵੀ ਇਹ ਨਾ ਸੋਚੋ ਕਿ ਗਰਮੀਆਂ 'ਚ ਸਾਗ ਖਾਵਾਂਗੇ, ਤੁਸੀਂ ਸਰਦੀਆਂ 'ਚ ਸਾਗ ਖਾਓ ਅਤੇ ਗਰਮੀਆਂ 'ਚ ਖਾਓਗੇ ਤੁਹਾਨੂੰ ਨੁਕਸਾਨ ਹੋਊਗਾ, ਕਿਉਂਕਿ ਤੁਹਾਡੇ ਸਰੀਰ ਨੇ ਉਹਨੂੰ ਅਡਾਪਟ ਨਹੀਂ ਕਰਨਾ, ਤੁਹਾਡੇ ਸਰੀਰ ਨੂੰ ਉਹਦੇ ਨਾਲ ਸੰਤੁਲਨ ਨਹੀਂ ਬਣਨਾ ਉਹਦਾ।
ਹੂੰ ਹੂੰ। ਜੀ। ਹੂੰ ਹੂੰ
ਤਾਂ ਇਸ ਕਰਕੇ ਜਿਹੜੀ ਮੌਸਮੀ ਖੁਰਾਕ ਆ, ਇੱਕ ਤਾਂ ਉਹ ਖਾਣੀ ਚਾਹੀਦੀ ਆ ਜਿਹੜੀ ਇਸ ਮੌਸਮ 'ਚ ਨੈਚੁਰਲੀ ਪੈਦਾ ਹੋ ਰਹੀ ਹੈ। ਪਰ ਹੁਣ ਦੇਖੋ, ਇੱਕ ਚੀਜ਼ ਮੈਨੂੰ ਹੋਰ ਮੈਂ ਇੱਥੇ ਗੱਲ ਕਰਨੀ ਚਾਹੂੰਗੀ ਕਿ ਜਿੰਨਾ ਅਸੀਂ ਵੈਸਟਰਨਾਈਜ਼ ਹੋ ਰਹੇ ਹਾਂ, ਜਿੰਨਾ ਅਸੀਂ ਬਾਹਰਲੇ ਮੁਲਕਾਂ ਦੇ ਪ੍ਰਭਾਵ ਥੱਲੇ ਆਏ, ਤਾਂ ਅਸੀਂ ਬਾਹਰਲੇ ਫਰੂਟਸ ਨੂੰ ਵੀ ਅਸੀਂ ਬਹੁਤ ਪ੍ਰੈਫਰੈਂਸ ਦੇਣੀ ਸ਼ੁਰੂ ਕੀਤੀ ਕਿ ਡਰੈਗਨ ਫਰੂਟ ਹੈ ਜਾਂ ਇਹ ਫਰੂਟ ਹੈ, ਜਾਂ ਅਸੀਂ ਕੀਵੀ ਦੇ ਪਿੱਛੇ ਪੈ ਗਏ, ਪਲੇਟਲੈਟ ਕਾਊਂਟ ਵਧਾਉਂਦਾ।
ਹੂੰ। ਜੀ ਜੀ। ਜੀ। ਜੀ।
ਮਤਲਬ ਜਿਹੜੇ ਸਾਡੇ ਵਿਰਾਸਤੀ ਰੁੱਖ ਸੀਗੇ ਜਾਂ ਜਿਹੜੇ ਸਾਡੇ ਵਿਰਾਸਤੀ ਫਲ ਸੀ, ਅਸੀਂ ਉਹਨਾਂ ਨੂੰ ਪਿੱਛੇ ਛੱਡਿਆ।
ਹੂੰ ਹੂੰ।
ਤਾਂ ਉਹਦੇ ਉੱਤੇ ਜਿਹੜੇ ਹੁਣ ਪੋਲੀ ਹਾਊਸ ਬਣਾ ਕੇ ਜਾਂ ਜਿਹੜੀ ਇਸ ਤਰ੍ਹਾਂ ਦੇ ਤਰੀਕੇ ਨਾਲ ਫਾਰਮਿੰਗ ਕੀਤੀ ਜਾਂਦੀ ਆ, ਉਹ ਵੀ ਤੁਹਾਡੇ ਹਾਰਮੋਨਸ ਨੂੰ ਇੰਬੈਲੈਂਸ ਕਰੂਗੀ।
ਜੀ। ਹੂੰ
ਜੇ ਹੁਣ ਗੋਭੀ ਦੀ ਸਬਜ਼ੀ ਇਸ ਮੌਸਮ 'ਚ ਆ ਰਹੀ ਹੈ, ਤੁਸੀਂ ਹੁਣ ਖਾਓ, ਪਰ ਜਦੋਂ ਤੁਸੀਂ ਬੇਮੌਸਮੀ ਸਬਜ਼ੀ ਖਾਓਗੇ, ਤੁਹਾਡੇ ਸਰੀਰ ਲਈ ਉਹ ਚੰਗੀ ਨਹੀਂ ਹੈਗੀ, ਬੇਸ਼ੱਕ ਤੁਹਾਨੂੰ ਸਵਾਦ 'ਚ ਉਹ ਚੰਗੀ ਲੱਗਦੀ ਹੋਵੇ।
ਹੂੰ।
ਮਤਲਬ ਇਹ ਜਿਵੇਂ ਹੁਣ ਮਟਰ ਨੇ, ਗਾਜਰਾਂ ਨੇ ਜਾਂ ਸ਼ਲਗਮ ਹੈ, ਜਾਂ ਤੁਹਾਡੇ ਖੇਤਾਂ ਦੇ ਵਿੱਚ ਜਿਹੜੀ ਚੀਜ਼ ਕੁਦਰਤੀ ਤੌਰ 'ਤੇ ਮੌਸਮ ਦੇ ਹਿਸਾਬ ਨਾਲ ਪੈਦਾ ਹੋ ਰਹੀ ਆ, ਤੁਸੀਂ ਹਾਲੇ ਉਹਨੂੰ ਹੀ ਖਾਓ। ਹਾਲੇ ਤੁਸੀਂ ਇੱਕਦਮ ਗਰਮੀ ਵਾਲੇ ਪਾਸੇ ਨੂੰ ਨਾ ਜਾਓ।
ਜੀ।
ਆਪਣੇ ਸਰੀਰ ਨੂੰ ਵੀ ਪੂਰੀ ਤਰ੍ਹਾਂ ਸਵੇਰੇ ਸ਼ਾਮ ਪੂਰਾ ਕਵਰ ਕਰਕੇ ਰੱਖੋ। ਸੂਪ, ਸਬਜ਼ੀਆਂ, ਸਲਾਦ ਜ਼ਿਆਦਾ ਲੈਣਾ ਚਾਹੀਦਾ।
ਜੀ।
ਪਾਣੀ ਨੂੰ ਜ਼ਰੂਰ ਪੀਣਾ। ਜਿਵੇਂ ਹੁਣ ਕਈ ਲੋਕ ਸੋਚਦੇ ਆ ਕਿ ਮੌਸਮ ਠੰਡ ਆ ਤਾਂ ਪਾਣੀ ਘੱਟ ਕਰ ਦਿਓ। ਪਾਣੀ, ਤੁਹਾਡੀ ਹਾਈਡਰੇਸ਼ਨ ਤੁਹਾਡੀ ਪੂਰੀ ਸਹੀ ਰਹਿਣੀ ਚਾਹੀਦੀ ਆ, ਚਾਹੇ ਜਿਹੜਾ ਮਰਜ਼ੀ ਮੌਸਮ ਹੈ।
ਹੂੰ।
ਤੁਸੀਂ 3, 3.5 ਲੀਟਰ ਪਾਣੀ ਜ਼ਰੂਰ ਪੀਓ, ਜਿਹੜੇ ਬੰਦੇ ਪੀ ਸਕਦੇ ਆ।
ਜੀ।
ਜਿਨ੍ਹਾਂ ਨੂੰ ਕੋਈ ਬਾਡੀ ਵਿੱਚ ਇਨਫਲੇਮੇਸ਼ਨ ਹੋਣੀ ਸ਼ੁਰੂ ਹੋ ਗਈ ਜਾਂ ਪਾਣੀ ਸਰੀਰ ਦੇ ਉੱਤੇ ਸੋਜਾ ਆਉਣਾ ਸ਼ੁਰੂ ਹੋ ਗਿਆ, ਉਹ ਨਾ ਲੈਣ। ਹਲਦੀ, ਅਦਰਕ ਇਹਨਾਂ ਦਿਨਾਂ ਦੇ ਵਿੱਚ ਬਹੁਤ ਚੰਗੇ ਨੇ।
ਹੂੰ।
ਹਲਦੀ ਦੁੱਧ 'ਚ ਪਾ ਕੇ ਲੈ ਲੈਣੀ ਚਾਹੀਦੀ ਆ, ਉਹਦੇ ਵਿੱਚ ਕਾਲੀ ਮਿਰਚ ਪਾ ਕੇ ਰਾਤ ਨੂੰ ਸੌਣ ਤੋਂ ਘੰਟਾ, 2-3 ਘੰਟੇ ਪਹਿਲਾਂ।
ਜੀ।
ਤੇ ਉਸ ਤੋਂ ਇਲਾਵਾ ਅਦਰਕ ਨੂੰ ਜਿਹੜਾ ਹੈਗਾ ਉਹ ਵੇਸੋਡਾਇਲੇਟਰ ਆ, ਮਤਲਬ ਤੁਹਾਡੀਆਂ ਨਾੜਾਂ ਨੂੰ ਖੋਲ੍ਹ ਦਿੰਦਾ, ਜਿਹਦੇ ਨਾਲ ਖੰਘ ਜ਼ੁਕਾਮ ਦੇ ਵਿੱਚ ਬਹੁਤ ਹੈਲਪਫੁਲ ਆ, ਹਨਾ।
ਜੀ। ਜੀ।
ਉਹਨੂੰ ਚਿਊ ਕਰ ਲਓ, ਚੂਸ ਲਓ ਤੁਸੀਂ। ਹਾਂਜੀ।
ਬਾਕੀ ਨਾ ਗੱਲ ਕਰੀਏ, ਹੁਣ ਮੌਸਮ ਬਦਲ ਰਿਹਾ, ਉਹਦੇ ਵਿੱਚ ਬਾਡੀ 'ਚ ਕੀ ਕੀ ਚੇਂਜਸ ਆਉਂਦੇ ਆ ਤੇ ਫਿਰ ਮੌਸਮ ਦੇ ਵਿੱਚ ਕਿਹੜੀਆਂ ਬਿਮਾਰੀਆਂ ਨੇ ਜ਼ਿਆਦਾ ਨੇ ਜਿਹੜੀਆਂ ਪਕੜ ਕਰਦੀਆਂ?
ਹਾਂਜੀ, ਮੈਂ ਜਿਵੇਂ ਹੁਣੇ ਦੱਸ ਕੇ ਹਟੀ ਹਾਂ, ਬੁਖਾਰ ਅੱਜ ਕੱਲ੍ਹ ਹੋ ਰਿਹਾ, ਖੰਘ ਜ਼ੁਕਾਮ ਤੇ ਹੋ ਰਿਹਾ, ਜਾਂ ਫਿਰ ਤੁਹਾਡੀ ਸਕਿਨ ਦੇ ਉੱਤੇ ਐਲਰਜੀਜ਼ ਹੋ ਰਹੀਆਂ ਨੇ, ਵੀ ਉਹ ਨਿਸ਼ਾਨ ਜਿਹੇ ਬਣ ਰਹੇ ਨੇ, ਖਾਰਿਸ਼ ਹੋ ਰਹੀ ਹੈ, ਹੈ ਨਾ, ਖੁਸ਼ਕ ਹੋ ਜਾਂਦੀ ਹੈ ਚਮੜੀ ਇਹਨਾਂ ਦਿਨਾਂ ਦੇ ਵਿੱਚ।
ਹਾਂਜੀ, ਹਾਂ। ਜੀ। ਹੂੰ।
ਤਾਂ ਮਤਲਬ ਜੇ ਆਪਾਂ ਖੰਘ ਜ਼ੁਕਾਮ ਦੀ ਗੱਲ ਕਰੀਏ ਤਾਂ ਉਸ ਲਈ ਇਹ ਆ ਕਿ ਜੇ ਤਾਂ ਤੁਹਾਨੂੰ ਨਾਰਮਲ ਖੰਘ ਜ਼ੁਕਾਮ ਆ, 2-3 ਦਿਨ ਦੇ ਵਿੱਚ ਉਹ ਆਪਣੇ ਆਪ ਰਿਕਵਰ ਹੋ ਜਾਂਦਾ।
ਜੀ।
ਪਰ ਜੇ ਉਹ ਵਾਇਰਲ ਹੋਊਗਾ ਤਾਂ ਫਿਰ ਉਹਨੂੰ ਟਾਈਮ ਲੱਗੂਗਾ, ਤਾਂ ਉਹਨੇ ਇੱਕਦਮ ਰਿਕਵਰ ਨਹੀਂ ਹੋਣਾ, ਫਿਰ ਤੁਹਾਨੂੰ ਡਾਕਟਰ ਨੂੰ ਦਿਖਾਉਣਾ ਪੈਣਾ।
ਹੂੰ।
ਫਿਰ ਤੁਸੀਂ ਉਹ ਇਹ ਵੀ ਨਾ ਕਰੋ ਕਿ ਆਪਾਂ Home Remedies ਦੇ ਨਾਲ ਹੀ ਠੀਕ ਹੋਣਾ, ਮਤਲਬ ਕਿਤੇ ਜਾ ਕੇ ਡਾਕਟਰ ਨੂੰ ਜ਼ਰੂਰ ਦਿਖਾ ਲਓ।
ਹੂੰ।
ਪਰ ਪਹਿਲਾਂ ਸ਼ੁਰੂਆਤ ਦੇ ਵਿੱਚ ਗਰਮ ਪਾਣੀ ਦੇ ਗਰਾਰੇ ਕਰੋ ਤੇ ਫਿਰ ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਸਟੀਮ ਭਾਫ ਲਓ ਤੇ ਨਾਲ ਨਾਲ ਜਿਵੇਂ ਸੂਪ ਨੇ ਜਾਂ ਤੁਸੀਂ ਅਦਰਕ ਲਸਣ ਦੇ ਆਪਾਂ ਉਹਨੂੰ ਯੂਜ਼ ਕਰੀਏ ਜ਼ਿਆਦਾ।
ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੀਂਦ ਜਿਹੜੀ ਹੈਗੀ ਆ, ਤੁਹਾਡੀ ਸਰੀਰ ਦੀ ਰਿਕਵਰੀ ਜਿਹੜੀ ਹੋਣੀ ਆ ਜਾਂ ਉਹਨੂੰ ਤੁਹਾਡੇ ਨੂੰ ਸਰੀਰ ਨੂੰ ਮਤਲਬ ਜਿਵੇਂ ਆਪਾਂ ਲਾ ਲਓ ਨਾ ਵੀ ਜਦੋਂ ਸਾਰੇ ਚਲੇ ਜਾਂਦੇ ਆ, ਅਸੀਂ ਰੈਸਟ ਕਰਦੇ ਹਾਂ ਤਾਂ ਕਲੀਨਿੰਗ ਹੁੰਦੀ ਆ, ਘਰ ਦੀ ਸਫਾਈ ਹੁੰਦੀ ਆ, ਤਾਂ ਨੀਂਦ ਨੇ ਜਿਹੜੇ ਤੁਹਾਡੇ ਸਾਰੇ ਹਾਰਮੋਨਸ ਨੂੰ ਸੈੱਟ ਕਰਨਾ, ਤੁਹਾਡੇ ਸਾਰੇ ਸਾਰੇ ਔਰਗਨਸ ਨੂੰ ਜਿਵੇਂ ਗਾਈਡ ਕਰਨਾ ਵੀ ਤੈਨੂੰ ਕੱਲ੍ਹ ਨੂੰ ਇਹ ਕੰਮ ਵੰਡਣਾ ਉਹਨਾਂ ਨੇ ਆਪਸ ਵਿੱਚ, ਹੈ ਨਾ।
ਕਮਜ਼ੋਰ ਹੁੰਦੀ ਹੈ। ਹੂੰ। ਹੂੰ।
ਅਤੇ ਦਿਮਾਗ ਦਾ ਜਿਹੜਾ ਨਰਵਸ ਸਿਸਟਮ ਆ, ਜਿਹਨੇ ਸੋਚਣਾ, ਕੰਮ ਕਰਨਾ, ਉਹ ਪਲੈਨਿੰਗ ਕਰਨੀ ਆ, ਉਹਨੂੰ ਰਿਲੈਕਸੇਸ਼ਨ ਦੀ, ਰੈਸਟ ਦੀ ਬਹੁਤ ਲੋੜ ਹੁੰਦੀ ਆ। ਤਾਂ ਰਾਤ ਨੂੰ ਸੌਣ ਵੇਲੇ ਪੈਰਾਂ ਦੀਆਂ ਤਲੀਆਂ 'ਤੇ ਤੇਲ ਝੱਸ ਲੈਣਾ ਚਾਹੀਦਾ, ਧੁੰਨ 'ਚ ਤੇਲ ਪਾ ਲੈਣਾ ਚਾਹੀਦਾ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਖੁਸ਼ਕੀ ਰਹਿੰਦੀ ਆ, ਉਹਨਾਂ ਨੂੰ ਨੀਂਦ ਵੀ ਘੱਟ ਆਉਂਦੀ ਆ, ਉਹ ਸਿਰ ਦੇ ਉੱਤੇ ਮਾਲਿਸ਼ ਕਰ ਲੈਣ ਤੇਲ ਦੀ। ਅਤੇ ਜੇ ਕੰਫਰਟੇਬਲ ਬਿਸਤਰਾ ਤੁਹਾਡਾ ਹੁਣ ਸਾਫ਼ ਸੁਥਰਾ ਬਿਸਤਰਾ ਹੋਵੇ, ਵੈਂਟੀਲੇਸ਼ਨ ਪ੍ਰੋਪਰ ਤੁਹਾਡੇ ਕਮਰੇ ਦੇ ਵਿੱਚ, ਧੁੱਪ ਹਵਾ ਪ੍ਰੋਪਰ ਆਉਂਦੀ ਹੋਵੇ, ਦਿਨੇ ਧੁੱਪ ਲਵਾਓ ਕਮਰੇ ਨੂੰ। ਅਤੇ ਉਹ ਜਿੰਨਾ ਹੋ ਸਕੇ ਨੈਟਵਰਕਿੰਗ ਜਿਹੜਾ ਹੈਗਾ, ਸੋਸ਼ਲ ਮੀਡੀਆ, ਫੋਨ ਨੂੰ ਤਕਰੀਬਨ ਤੁਸੀਂ ਘੰਟਾ ਡੇਢ ਘੰਟਾ ਪਹਿਲਾਂ ਬੰਦ ਕਰ ਦਿਓ, ਤਾਂ ਕਿ ਜਿਹੜਾ ਤੁਹਾਡਾ ਮੈਲਾਟੋਨਿਨ ਹਾਰਮੋਨ ਆ ਉਹ ਤੁਹਾਡਾ ਪ੍ਰੋਪਰ ਰਿਲੀਜ਼ ਹੋਵੇ। ਵੇਗਸ ਨਰਵ ਤੁਹਾਡੀ ਜਿਹੜੀ ਬਹੁਤ ਹਾਈਪਰ ਐਕਟਿਵ ਹੋਈ ਹੋਈ ਆ ਤੁਹਾਡੀ ਫੋਨ ਯੂਜ਼ਿੰਗ ਨਾਲ, ਉਹ ਸਾਰੀਆਂ ਤੁਹਾਡਾ ਸਿਸਟਮ ਜਿਹੜਾ ਰਿਲੈਕਸ ਹੋਵੇ, ਸ਼ਟ ਡਾਊਨ ਹੋਵੇ ਅਤੇ ਸੋਹਣੀ ਨੀਂਦ ਆਵੇ, ਤਾਂ ਕਿ ਤੁਸੀਂ ਅਗਲੇ ਦਿਨ ਲਈ ਤਿਆਰ ਹੋਵੋ। ਜੇ ਹੁਣ ਤੁਸੀਂ ਬਹੁਤ ਜ਼ਿਆਦਾ ਫੋਨ ਦੀ ਐਡਿਕਸ਼ਨ ਹੈ, ਸਕਰੋਲਿੰਗ ਕਰ ਰਹੇ ਹੋ, ਰੀਲਾਂ ਦੇਖ ਰਹੇ ਹੋ ਜਾਂ ਕੁਛ ਵੀ ਕਰ ਰਹੇ ਹੋ, ਤਾਂ ਫਿਰ ਤੁਹਾਡੀ ਨੀਂਦ ਡਿਸਟਰਬ ਹੋਊਗੀ ਅਤੇ ਉਹਨੇ ਲੇਟਰ ਔਨ ਤੁਹਾਡੀ ਲਾਈਫ ਦੇ ਉੱਤੇ ਬਹੁਤ ਜ਼ਿਆਦਾ ਇਫੈਕਟ ਕਰਨਾ, ਨਰਵਸ ਸਿਸਟਮ ਦੇ ਉੱਤੇ ਬਹੁਤ ਬਹੁਤ ਜ਼ਿਆਦਾ।
ਜੀ। ਹੂੰ।
ਡਿਮੈਂਸ਼ੀਆ, ਅੱਜ ਕੱਲ੍ਹ ਮੋਬਾਈਲ ਡਿਮੈਂਸ਼ੀਆ ਹੋਣ ਲੱਗ ਗਿਆ, ਲੋਕਾਂ ਦੇ ਹੱਥ 'ਚ ਫੋਨ ਫੜਿਆ ਹੁੰਦਾ, ਫੋਨ ਲੱਭ ਰਹੇ ਹੁੰਦੇ ਨੇ।
ਹੂੰ।
ਤਾਂ ਇਹਨਾਂ ਚੀਜ਼ਾਂ ਤੋਂ ਬਚਣ ਲਈ ਜ਼ਰੂਰੀ ਹੈ ਕਿ ਅਸੀਂ ਫੋਨ ਨੂੰ ਟਾਈਮ ਨਾਲ ਗੁੱਡ ਬਾਏ ਕਰ ਦਿਆ ਕਰੀਏ ਅਤੇ ਬਾਕੀ ਜਿਹੜੀਆਂ ਚੀਜ਼ਾਂ ਮੈਂ ਦੱਸੀਆਂ ਨਾਲ ਨਾਲ ਕਰੀਏ।
ਜੀ।
ਡਾਕਟਰ ਗੁਰਪ੍ਰੀਤ ਜੀ, ਤੁਸੀਂ ਇਸ ਪ੍ਰੋਗਰਾਮ 'ਚ ਆਏ। ਸਰੋਤਿਓ, ਇਸ ਦੇ ਨਾਲ ਹੀ RadioOPD ਪ੍ਰੋਗਰਾਮ ਖਤਮ ਹੁੰਦਾ ਹੈ। ਆਪਣੇ ਦੋਸਤ ਪ੍ਰਿਤਪਾਲ ਮਹਾਰਾਣਾ ਨੂੰ ਦਿਓ ਇਜਾਜ਼ਤ।